ਕੈਂਸਰ ਦੇ ਇਲਾਜ ਲਈ ਮਸ਼ਹੂਰ ਲੁਧਿਆਣੇ ਦੇ ਹਸਪਤਾਲ ਵਿੱਚੋਂ ਬਲਦੇਵ ਸਿੰਘ ਕੱਲ੍ਹ ਚਿੰਤੀ ਨੂੰ ਲੈ ਕੇ ਆਇਆ ਸੀ। ਚਿੰਤੀ ਨੂੰ ਛੁੱਟੀ ਦੇਣ ਵੇਲੇ ਨਾਲ ਲਿਜਾਣ ਵਾਲੀਆਂ ਦਵਾਈਆਂ ਲਿਖਦਿਆਂ ਚਿੰਤੀ ਦਾ ਇਲਾਜ ਕਰਨ ਵਾਲੇ ਕੈਂਸਰ ਦੇ ਮਾਹਰ ਡਾਕਟਰ ਬਲਦੇਵ ਸਿੰਘ ਨੂੰ ਕਿਹਾ ਸੀ, "ਅਸੀਂ ਤਾਂ ਸਰਦਾਰ ਜੀ ਦਵਾਈਆਂ ਹੀ ਦੇ ਸਕਦੇ ਹਾਂ, ਆਪਰੇਸ਼ਨ ਕਰ ਸਕਦੇ ਹਾਂ। ਇਲਾਜ ਤਾਂ ਪਰਮਾਤਮਾ ਨੇ ਕਰਨਾ ਹੁੰਦਾ ਜੀ। ਅਸੀਂ ਆਪਣੀ ਪੂਰੀ ਪੂਰੀ ਵਾਹ ਲਾ ਲਈ। ਹੁਣ ਇਹਨੂੰ ਹਸਪਤਾਲ ਰੱਖਣ ਦਾ ਕੋਈ ਲਾਭ ਨਹੀਂ। ਇਹਨਾਂ ਦਵਾਈਆਂ ਨਾਲ ਇਸ ਦੀਆਂ ਆਖਰੀ ਘੜੀਆਂ ਸੌਖੀਆਂ ਲੰਘ ਜਾਣਗੀਆਂ।" ਡਾਕਟਰ ਦੇ ਹੱਥੋਂ ਪਰਚੀ ਫੜਨ ਸਮੇਂ ਬਲਦੇਵ ਸਿੰਘ ਦੀਆਂ ਅੱਖਾਂ ਭਰ ਆਈਆਂ। ਉਸਨੇ ਡਾਕਟਰ ਦੇ ਗੋਡਿਆਂ ਵੱਲ ਝੁਕਦਿਆਂ ਹੱਥ ਬੰਨ੍ਹ ਕੇ ਕਿਹਾ, "ਡਾਕਟਰ ਸਾਹਿਬ, ਮੇਰੀ ਚਿੰਤੀ ਨੂੰ ਬਚਾ ਲਵੋ। ਤੁਸੀਂ ਪੈਸਿਆਂ ਦੀ ਫਿਕਰ ਨਾ ਕਰੋ। ਮੈਂ ਆਪਣੀ ਸਾਰੀ ਜ਼ਮੀਨ ਵੇਚ ਦਿਆਂਗਾ। ਮੇਰੀ ਚਿੰਤੀ ਨੂੰ ਬਚਾ ਲਵੋ ਡਾਕਟਰ ਸਾਹਿਬ।" "ਦੇਖੋ ਸਰਦਾਰ ਬਲਦੇਵ ਸਿੰਘ ਜੀ, ਪਹਿਲਾਂ ਆਪਰੇਸ਼ਨ ਵੇਲੇ ਸਾਡਾ ਖ਼ਿਆਲ ਸੀ ਬਿਮਾਰੀ ਖ਼ਤਮ ਹੋ ਗਈ, ਪਰ ਹੁਣ ਤਾਂ ਬਿਮਾਰੀ ਦੀਆਂ ਜੜ੍ਹਾਂ ਸਾਰੇ ਸਰੀਰ 'ਚ ਫੈਲ ਚੁੱਕੀਆਂ ਹਨ। ਆਪਰੇਸ਼ਨ ਦਾ ਵੀ ਕੋਈ ਫ਼ਾਇਦਾ ਨਹੀਂ। ਘਰ ਲੈ ਜਾਓ, ਇਸ ਦੀ ਸੇਵਾ ਕਰੋ। ਹੁਣ ਇਹ 10-15 ਦਿਨਾਂ ਦੀ ਪ੍ਰਾਹੁਣੀ ਹੈ। ਮੌਤ ਜ਼ਿੰਦਗੀ ਦਾ ਆਖਰੀ ਪੜਾਅ ਹੈ। ਜ਼ਿੰਦਗੀ ਦਾ ਕੌੜਾ ਸੱਚ, ਅਟੱਲ ਸੱਚਾਈ। ਜ਼ਿੰਦਗੀ ਦੇ ਇਸ ਕੌੜੇ ਸੱਚ ਲਈ ਆਪਣੇ ਆਪ ਨੂੰ ਤਿਆਰ ਕਰੋ।" ਡਾਕਟਰ ਦੀਆਂ ਕਹੀਆਂ ਗੱਲਾਂ ਬਲਦੇਵ ਸਿੰਘ ਦੇ ਦਿਮਾਗ਼ ਵਿੱਚ ਘੁੰਮ ਰਹੀਆਂ ਸਨ। ਇਹ ਗੱਲਾਂ ਚਿੰਤੀ ਨੂੰ ਨਾ ਦੱਸਣ ਬਾਰੇ ਵੀ ਡਾਕਟਰ ਨੇ ਹੀ ਮਨ੍ਹਾ ਕਰ ਦਿੱਤਾ ਸੀ। ਆਪਣੇ ਧੀਆਂ-ਪੁੱਤਾਂ ਨੂੰ ਵੀ ਉਹ ਕਿਵੇਂ ਕਹਿ ਸਕਦਾ ਸੀ ਕਿ ਉਹਨਾਂ ਦੀ ਮਾਂ 4 ਦਿਨਾਂ ਦੀ ਪ੍ਰਾਹੁਣੀ ਸੀ। ਮੀਤੋ ਅਤੇ ਪ੍ਰੀਤੋ ਨੂੰ ਤਾਂ ਇਸੇ ਗੱਲ ਦੀ ਖੁਸ਼ੀ ਸੀ, ਉਹਨਾਂ ਦੀ ਮਾਂ ਉਹਨਾਂ ਕੋਲ ਸੀ। ਵਿਆਹੇ ਵਰੇ ਅਜਮੇਰ ਅਤੇ ਸ਼ਮਸ਼ੇਰ ਹੋਰਾਂ ਨੂੰ ਮਾਂ ਦੀ ਬਹੁਤੀ ਲੋੜ ਨਹੀਂ ਸੀ। ਉਹ ਜੱਗ ਦਿਖਾਵੇ ਲਈ ਮਾਂ ਦੀ ਸੁੱਖ-ਸਾਂਦ ਪੁੱਛਣ ਆਉਂਦੇ ਤੇ ਆਪਣੀਆਂ-ਆਪਣੀਆਂ ਨੌਕਰੀਆਂ 'ਤੇ ਚਲੇ ਜਾਂਦੇ। ਚਿੰਤੀ ਕੱਲ੍ਹ ਹੀ ਲੁਧਿਆਣੇ ਤੋਂ ਆਈ ਸੀ। ਸਾਰਾ ਟੱਬਰ ਚਿੰਤੀ ਦੇ ਆਲੇ-ਦੁਆਲੇ ਬੈਠਾ ਚਾਹ ਪੀ ਰਿਹਾ ਸੀ। ਚਿੰਤੀ ਨੇ ਵੀ ਅੱਧੀ ਕੁ ਪਿਆਲੀ ਚਾਹ ਦੀ ਪੀਤੀ। ਚਾਹ ਪੀਣ ਪਿੱਛੋਂ ਉਸਦੇ ਢਿੱਡ ਵਿੱਚ ਅਸਹਿ ਪੀੜ ਦੀ ਲਹਿਰ ਉੱਠੀ, ਜਿਵੇਂ ਤਿੱਖੇ ਚਾਕੂ ਨਾਲ ਉਸ ਨੂੰ ਅੰਦਰੋਂ ਚੀਰਿਆ ਜਾ ਰਿਹਾ ਹੋਵੇ। ਉਹ ਨਹੀਂ ਸੀ ਚਾਹੁੰਦੀ ਧੀਆਂ-ਪੁੱਤਾਂ ਦੇ ਸਾਹਮਣੇ ਉੱਚੀ-ਉੱਚੀ ਚੀਕਾਂ ਮਾਰੇ। ਉਸਨੇ ਬੁੱਲ੍ਹਾਂ ਨੂੰ ਦੰਦਾਂ ਵਿੱਚ ਕੇ ਚੀਸ ਨੂੰ ਪੀਣ ਦਾ ਬਥੇਰਾ ਯਤਨ ਕੀਤਾ, ਪਰ ਚੀਸਾਂ ਮੱਲੋ-ਮੱਲੀ ਚੀਕਾਂ 'ਚ ਬਦਲ ਗਈਆਂ ਅਤੇ ਉਹ ਨਿਢਾਲ ਹੋ ਕੇ ਬੈਠੀ-ਬੈਠੀ ਟੇਢੀ ਹੋ ਗਈ। ਸਾਰਾ ਟੱਬਰ ਆਪਣੀ-ਆਪਣੀ ਚਾਹ ਵਿਚਾਲੇ ਛੱਡ ਕੇ ਖੜ੍ਹਾ ਹੋ ਗਿਆ। ਉਹ ਅੱਧ ਬੇਹੋਸ਼ੀ ਦੀ ਹਾਲਤ 'ਚ ਤਰੇਲੀਓ-ਤਰੇਲੀ ਹੋ ਗਈ। ਗਲਤੀ ਬਲਦੇਵ ਸਿੰਘ ਦੀ ਸੀ। ਚਾਹ ਦੇ ਨਾਲ ਚਿੰਤੀ ਨੂੰ ਇੱਕ ਕੈਪਸੂਲ ਦੇਣਾ ਸੀ। ਉਹ ਚਿੰਤੀ ਨੂੰ ਕੈਪਸੂਲ ਦੇਣਾ ਭੁੱਲ ਗਿਆ। ਉਹ ਡਾਕਟਰ ਦੀਆਂ ਕਹੀਆਂ ਗੱਲਾਂ 'ਚ ਉਲਝਿਆ ਬੈਠਾ ਸੀ। ਬਲਦੇਵ ਸਿੰਘ ਨੇ ਸ਼ੀਸ਼ੀ ਵਿੱਚੋਂ ਕੈਪਸੂਲ ਕੱਢਿਆ। ਵੱਡੀ ਕੁੜੀ ਮੀਤੋ ਨੂੰ ਉਸਨੇ ਪਾਣੀ ਦਾ ਗਲਾਸ ਲਿਆਉਣ ਲਈ ਕਿਹਾ, "ਚਿੰਤੋ, ਚਿੰਤੋ, ਲੈ ਕੈਪਸੂਲ ਖਾ ਲੈ।" ਬਲਦੇਵ ਸਿੰਘ ਨੇ ਚਿੰਤੀ ਦੇ ਸਿਰ ਹੇਠ ਹੱਥ ਦੇ ਕੇ ਉਸ ਨੂੰ ਬਿਠਾਉਣ ਦੀ ਕੋਸ਼ਿਸ਼ ਕੀਤੀ। ਚਿੰਤੀ ਨੇ ਅੱਧ ਮੀਚੀਆਂ ਅੱਖਾਂ ਖੋਲ੍ਹੀਆਂ। ਬਲਦੇਵ ਸਿੰਘ ਦੇ ਸਹਾਰੇ ਨਾਲ ਉਹ ਉੱਠ ਕੇ ਬੈਠ ਗਈ। ਬਲਦੇਵ ਸਿੰਘ ਤੋਂ ਕੈਪਸੂਲ ਫੜ ਕੇ ਉਸਨੇ ਆਪਣੇ ਮੂੰਹ 'ਚ ਪਾਇਆ। ਮੀਤੋ ਨੇ ਪਾਣੀ ਦਾ ਗਲਾਸ ਉਸਦੇ ਮੂੰਹ ਨਾਲ ਲਾ ਦਿੱਤਾ। ਇੱਕ ਦੋ ਘੁੱਟਾਂ ਨਾਲ ਕੈਪਸੂਲ ਅੰਦਰ ਲੰਘ ਗਿਆ। ਉਸਨੇ ਮੀਤੋ ਤੋਂ ਗਲਾਸ ਫੜ ਕੇ ਪੰਜ-ਸੱਤ ਘੁੱਟਾਂ ਪਾਣੀ ਦੀਆਂ ਪੀਤੀਆਂ। ਬਲਦੇਵ ਸਿੰਘ ਨੇ ਉਸ ਨੂੰ ਮੁੜ ਬਿਸਤਰ 'ਤੇ ਲਿਟਾ ਦਿੱਤਾ। ਥੋੜ੍ਹਾ ਚਿਰ ਉਹ ਹਾਏ-ਹਾਏ ਕਰਦੀ ਰਹੀ। ਦਵਾਈ ਦੇ ਅਸਰ ਨਾਲ ਦਰਦ ਟਿਕ ਗਿਆ ਤੇ ਚਿੰਤੀ ਨੂੰ ਨੀਂਦ ਆ ਗਈ। ਮੌਤ ਜ਼ਿੰਦਗੀ ਦਾ ਆਖਰੀ ਪੜਾਅ ਹੈ।
ਜ਼ਿੰਦਗੀ ਦਾ ਕੌੜਾ ਸੱਚ, ਅਟੱਲ ਸੱਚਾਈ, ਇਸ ਨੂੰ ਸਵੀਕਾਰ ਕਰੋ। ਡਾਕਟਰ ਦੇ ਕਹੇ ਇਸ ਸ਼ਬਦ ਬਲਦੇਵ ਸਿੰਘ ਦੇ ਦਿਮਾਗ ਵਿੱਚ ਘੁੰਮ ਰਹੇ ਸਨ। ਚਿੰਤੀ ਬਿਨਾਂ ਉਹ ਕੀ ਕਰੇਗਾ, ਸੋਚ ਕੇ ਉਸ ਦਾ ਦਿਲ ਕੱਟਦਾ ਸੀ। ਆਪਣੀ ਚਿੰਤਾ ਉਹ ਧੀਆਂ ਪੁੱਤਾਂ ਨਾਲ ਵੀ ਸਾਂਝੀ ਨਹੀਂ ਸੀ ਕਰ ਸਕਦਾ। ਮੁੰਡੇ ਖੇਤ ਵੱਲ ਚਲੇ ਗਏ, ਨੂੰਹਾਂ ਧੀਆਂ ਘਰਾਂ ਦੇ ਕੰਮ 'ਚ ਰੁੱਝ ਗਈਆਂ। ਉਹ ਚਿੰਤੀ ਦੇ ਸਰ੍ਹਾਣੇ ਬੈਠਾ ਆਉਣ ਵਾਲੇ ਦਿਨਾਂ ਬਾਰੇ ਸੋਚ ਕੇ ਬਹੁਤ ਉਦਾਸ ਸੀ। ਚੇਤ ਮਹੀਨੇ ਦਾ ਆਖੀਰ ਖੁਸ਼ਕ ਰੁੱਤੇ ਧੂੜ ਭਰੇ ਵਾ-ਵਰੋਲਿਆਂ ਦੀ ਉਦਾਸ ਰੁੱਤ ਉਸ ਦੀ ਉਦਾਸੀ 'ਚ ਵਾਧਾ ਕਰ ਰਹੀ ਸੀ। ਆਕਾਸ਼ ਵਿੱਚ ਚਿੱਟੇ ਕਾਲੇ ਅਵਾਰਾਗਰਦੀ ਕਰਦੇ ਬੱਦਲ ਜਦ ਧੁੱਪ ਰੋਕ ਕੇ ਖੜ੍ਹ ਜਾਂਦੇ, ਉਹ ਹੋਰ ਵੀ ਉਦਾਸ ਹੋ ਜਾਂਦਾ। ਇਸ ਸਾਲ ਫਸਲ ਬਾੜੀ ਵੱਲ ਬਹੁਤਾ ਧਿਆਨ ਨਹੀਂ ਸੀ ਦੇ ਸਕਿਆ। ਸਾਰਾ ਸਾਲ ਲੁਧਿਆਣੇ ਦੇ ਗੇੜਿਆਂ ਵਿੱਚ ਹੀ ਲੰਘ ਗਿਆ। ਚਿੰਤੀ ਦੀ ਬਿਮਾਰੀ ਨੇ ਉਸ ਦਾ ਸਾਰਾ ਘਰ ਹੂੰਝ ਕੇ ਰੱਖ ਦਿੱਤਾ। ਪਿਛਲੇ ਸਾਲ ਇਸੇ ਰੁੱਤ ਚਿੰਤੀ ਦਾ ਆਪਰੇਸ਼ਨ ਹੋਇਆ ਸੀ। ਪਹਿਲਾਂ ਤਾਂ ਡਾਕਟਰ ਦਾ ਖਿਆਲ ਸੀ ਕਿ ਪੇਟ ਦੀ ਰਸੌਲੀ ਹੈ, ਆਪਰੇਸ਼ਨ ਨਾਲ ਚਿੰਤੀ ਠੀਕ ਹੋ ਜਾਏਗੀ। 4 ਮਹੀਨੇ ਹਸਪਤਾਲ ਦਾਖਲ ਰਹੀ, ਰਾਜੀ-ਬਾਜੀ ਹੋ ਗਈ, ਖਾਣ-ਪੀਣ ਵੀ ਲੱਗ ਪਈ, ਘਰ ਦਾ ਕੰਮ ਵੀ ਕਰਦੀ, ਪਰ 4 ਮਹੀਨੇ ਪਿੱਛੋਂ ਫੇਰ ਰਸੌਲੀ ਬਣ ਗਈ। 2 ਮਹੀਨੇ ਹਸਪਤਾਲ 'ਚ ਫਿਰ ਦਾਖਲ ਰਹੀ। ਆਖਿਰ ਡਾਕਟਰ ਨੇ ਸਿਰ ਮਾਰ ਦਿੱਤਾ। ਬਿਮਾਰੀ ਦੀਆਂ ਜੜ੍ਹਾਂ ਸਾਰੇ ਸਰੀਰ 'ਚ ਫੈਲ ਚੁੱਕੀਆਂ ਹਨ। ਬਿਮਾਰੀ ਡਾਕਟਰਾਂ ਦੇ ਵੱਸੋਂ ਬਾਹਰ ਹੋ ਗਈ। ਹੁਣ ਚਿੰਤੀ 4 ਦਿਨਾਂ ਦੀ ਪ੍ਰਾਹੁਣੀ ਸੀ। ਚਿੰਤੀ ਬਿਨਾਂ ਉਹ ਕੀ ਕਰੇਗਾ? ਮਾਂ ਬਿਨਾਂ ਉਸ ਦੀਆਂ ਧੀਆਂ ਦਾ ਕੀ ਬਣੇਗਾ? ਉਸ ਨੂੰ ਸਮਝ ਨਹੀਂ ਸੀ ਆ ਰਹੀ ਉਹ ਕੀ ਕਰੇ। ਉਸ ਦੇ ਸਿਰ 20,000 ਦਾ ਕਰਜ਼ਾ ਚੜ੍ਹ ਗਿਆ ਸੀ। ਬੱਦਲਵਾਈ ਦੇਖ ਕੇ ਉਸ ਦਾ ਦਿਲ ਘਬਰਾ ਰਿਹਾ ਸੀ। ਇਸ ਰੁੱਤ ਦਾ ਮੀਂਹ ਸੁੱਖ ਹੱਥਾਂ ਨਾਲ ਹੁੰਦਾ। ਪਹਿਲਾਂ ਝੱਖੜ ਆਉਂਦਾ, ਫਿਰ ਗੜੇ। ਉਸ ਦੇ ਘਰੇ ਤੇ ਇੱਕ ਸਾਲ ਤੋਂ ਗੜੇਮਾਰੀ ਹੋ ਰਹੀ ਸੀ। ਸਾਰਾ ਘਰ ਹੁੰਝਿਆ ਗਿਆ। ਧੀਆਂ ਦੇ ਵਿਆਹ ਲਈ ਸਾਂਭ-ਸਾਂਭ ਰੱਖਿਆ ਚਿੰਤੀ ਦੀਆਂ ਟੂਮਾਂ ਵੀ ਉਹ ਬਿਮਾਰੀ ਤੇ ਲੱਗ ਗਈਆਂ ਤੇ ਚਿੰਤੀ 4 ਦਿਨਾਂ ਦੀ ਪ੍ਰਾਹੁਣੀ ਹੈ। ਉਸ ਦੀਆਂ ਅੱਖਾਂ ਭਰ ਆਉਂਦੀਆਂ। 50 ਸਾਲਾਂ ਦੀ ਚਿੰਤੀ ਦਾ ਆਖਰੀ ਪੜਾਅ ਅਜੇ ਕਿਵੇਂ ਆ ਗਿਆ? ਨਹੀਂ, ਚਿੰਤੀ ਅਜੇ ਆਖਰੀ ਪੜਾਅ ਨਹੀਂ ਆਇਆ। ਜੇ ਚਿੰਤੀ ਦੀ ਉਮਰ ਪਰਮਾਤਮਾ ਦੇ ਹੱਥ ਹੈ, ਮੈਂ ਪਰਮਾਤਮਾ ਅੱਗੇ ਅਰਦਾਸ ਕਰਾਂਗਾ ਕਿ ਉਹ ਮੇਰੀ ਅੰਤਿਮ ਪੜਾਅ ਆਉਣ ਤੱਕ ਚਿੰਤੀ ਨੂੰ ਮੇਰੇ ਰਹਿਣ ਦੇਵੇ। ਮੈਂ ਹਰ ਰੋਜ਼ ਉਸ ਦੀ ਤੰਦਰੁਸਤੀ ਵਾਸਤੇ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰਾਂਗਾ। ਘਰ ਵਿੱਚ ਅਖੰਡ ਪਾਠ ਕਰਵਾਵਾਂਗਾ। ਪਰਮਾਤਮਾ ਕੋਲੋਂ ਚਿੰਤੀ ਦੀ ਉਮਰ ਦੀ ਖੈਰ ਮੰਗਾਂਗਾ। ਹਰ ਰੋਜ਼ ਅਰਦਾਸ ਕਰਾਂਗਾ, ਮੇਰੀ ਉਮਰ ਚਿੰਤੀ ਨੂੰ ਲੱਗ ਜਾਵੇ। ਨਹੀਂ, ਮੈਂ ਚਿੰਤੀ ਨੂੰ ਮਰਨ ਨਹੀਂ ਦੇਵਾਂਗਾ। ਬਲਦੇਵ ਸਿੰਘ ਚਿੰਤੀ ਦੇ ਸਰ੍ਹਾਣੇ ਬੈਠਾ। ਚਿੰਤੀ ਦੀਆਂ ਅੱਖਾਂ ਖੁੱਲ੍ਹੀਆਂ। ਬਲਦੇਵ ਸਿੰਘ ਨੂੰ ਇਸ ਤਰ੍ਹਾਂ ਗੁੰਮਸੁੰਮ ਬੈਠਿਆ ਦੇਖ ਕੇ ਪੁੱਛਿਆ, "ਮੀਤੋ ਦੇ ਬਾਪੂ, ਤੂੰ ਖੇਤ ਨਹੀਂ ਗਿਆ? ਤੈਨੂੰ ਹੁਣ ਫਸਲਬਾੜੀ ਦਾ ਫਿਕਰ ਕਰਨਾ ਚਾਹੀਦਾ। ਕਣਕ ਨੂੰ ਪਾਣੀ ਦੇਣ ਵਾਲਾ ਹੋਊ, ਆਖਰੀ ਪਾਣੀ। ਹੁਣ ਪਾਣੀ ਦੇਣ ਨਾਲ ਦਾਣੇ ਮੋਟੇ ਹੋਣਗੇ।" "ਮੇਰੀ ਫਿਕਰ ਨਾ ਕਰ, ਮੈਂ ਹੁਣ ਠੀਕ ਹਾਂ। ਤੂੰ ਹੁਣ ਫਸਲਬਾੜੀ ਦਾ ਫਿਕਰ ਕਰ। ਤੇਰੇ ਕੋਲੋਂ ਉੱਠਣ ਨੂੰ ਜੀਅ ਨਹੀਂ ਕਰਦਾ ਚਿੰਤੋ, ਤੈਨੂੰ ਛੱਡ ਕੇ ਜਾਣ ਨੂੰ ਮਨ ਨਹੀਂ ਕਰਦਾ। ਤੂੰ ਕਣਕ ਦਾ ਫਿਕਰ ਨਾ ਕਰ, ਛੇਤੀ-ਛੇਤੀ ਰਾਜੀ ਹੋ ਜਾ, ਆਪਾਂ ਦੋਵੇਂ ਖੇਤ ਚੱਲਾਂਗੇ। ਤੂੰ ਇੰਨਾ ਉਦਾਸ ਨਾ ਹੋ। ਮੈਂ ਇੰਨੀ ਛੇਤੀ ਨਹੀਂ ਮਰਦੀ। ਤੇਰੇ ਨਾਲ ਉਮਰ ਭਰ ਦੇ ਸਾਥ ਦੀ ਸਹੁੰ ਖਾਧੀ ਹੈ। ਰੱਬ ਸਾਡੀ ਜੋੜੀ ਬਣਾ ਕੇ ਰੱਖੂ।" ਚਿੰਤੀ ਦੀਆਂ ਅੱਖਾਂ ਮੱਲੋ-ਮੱਲੀ ਛਲਕ ਪਈਆਂ। ਬਲਦੇਵ ਸਿੰਘ ਭਾਵੇਂ ਕਿੰਨਾ ਵੀ ਉਦਾਸ ਹੁੰਦਾ, ਉਹ ਚਿੰਤੀ ਦੀਆਂ ਅੱਖਾਂ ਵਿੱਚ ਹੰਝੂ ਨਹੀਂ ਸੀ ਦੇਖ ਸਕਦਾ। ਉਸਨੇ ਚਿੰਤੀ ਦਾ ਧਿਆਨ ਬਦਲਣ ਲਈ ਆਖਿਆ, "ਤੇਰਾ ਮੰਜਾ ਬਾਹਰ ਕੱਢ ਦਈਏ। ਡਾਕਟਰ ਕਹਿੰਦਾ ਸੀ ਤੈਨੂੰ ਧੁੱਪੇ ਬੈਠਣਾ ਚਾਹੀਦਾ।"
ਧੁੱਪੇ ਤੇਰੇ ਹੱਡ ਪੈਰ ਖੁੱਲ੍ਹ ਜਾਣਗੇ। ਕੱਲ੍ਹ ਦੀਆਂ ਕਣੀਆਂ ਨੇ ਮੌਸਮ ਠੰਡਾ ਕਰ ਦਿੱਤਾ। ਮੈਂ ਵੀ ਤੈਨੂੰ ਕਹਿਣ ਹੀ ਵਾਲੀ ਸੀ ਧੁੱਪੇ ਬੈਠਣ ਨੂੰ। ਤੂੰ ਮੇਰੇ ਦਿਲ ਦੀ ਗੱਲ ਕਿਵੇਂ ਬੁੱਝ ਲਈ? 30 ਸਾਲ ਹੋ ਗਏ ਆਪਾਂ ਨੂੰ ਇੱਕ ਦੂਜੇ ਦੇ ਦਿਲਾਂ ਦੀਆਂ ਬੁੱਝਦਿਆਂ ਨੂੰ। ਆਪੇ ਹੀ ਤਾਂ ਕਹਿੰਨੀ ਹੁੰਨੀ, ਤੇਰੀ ਮੇਰੀ ਇੱਕ ਜਿੰਦੜੀ, ਐਵੇਂ ਦੋ ਕਲਬੂਤ ਬਣਾਏ। ਸੁਣ ਕੇ ਚਿੰਤੀ ਹੱਸ ਪਈ। ਬਲਦੇਵ ਸਿੰਘ ਨੂੰ ਵੀ ਹਾਸਾ ਆ ਗਿਆ। ਬਲਦੇਵ ਸਿੰਘ ਨੇ ਮੀਤੋ ਤੇ ਪ੍ਰੀਤੋ ਨੂੰ ਬੁਲਾ ਕੇ ਚਿੰਤੀ ਦਾ ਮੰਜਾ ਬਾਹਰ ਕਢਵਾਇਆ। ਵਿਹੜੇ ਦੀ ਧੁੱਪ 'ਚ ਬੈਠ ਕੇ ਚਿੰਤੀ ਨੇ ਮਹਿਸੂਸ ਕੀਤਾ, ਉਸ ਦੀ ਬਿਮਾਰੀ ਨੂੰ ਮੋੜਾ ਪੈ ਗਿਆ ਸੀ। ਕੱਲ੍ਹ ਨਾਲੋਂ ਉਸ ਨੂੰ ਆਪ ਦਾ ਸਰੀਰ ਠੀਕ ਲੱਗਦਾ ਸੀ। ਉਸ ਦਾ ਜੀਅ ਕਰਦਾ ਉਹ ਛੇਤੀ-ਛੇਤੀ ਠੀਕ ਹੋ ਕੇ ਘਰ ਦਾ ਕੰਮ ਸੰਭਾਲੇ, ਮੱਝਾਂ ਦੀਆਂ ਧਾਰਾਂ ਚੋਵੇ, ਦੁੱਧ ਰਿੜਕੇ, ਸੰਨੀਆਂ ਕਰੇ, ਮੈਨਾਂ ਨੂੰ ਨਵ੍ਹਾਵੇ, ਚੁੱਲ੍ਹੇ-ਚੌਂਕੇ ਦਾ ਕੰਮ ਸੰਭਾਲੇ, ਰੋਟੀ ਲੈ ਕੇ ਖੇਤ ਜਾਵੇ। ਪਰ ਉਹ ਬਹੁਤ ਕਮਜ਼ੋਰ ਸੀ। ਉਹ ਤੁਰ ਕੇ ਮਸਾਂ ਬਾਹਰ ਆਈ ਸੀ। ਉਸ ਦੀਆਂ ਲੱਤਾਂ ਮਣ-ਮਣ ਪੱਕੇ ਦੀਆਂ ਜਾਪਦੀਆਂ ਸਨ। ਤੁਰਨ ਵੇਲੇ ਉਸ ਦਾ ਸਾਹ ਚੜ੍ਹ ਗਿਆ ਸੀ। ਉਸ ਨੂੰ ਦੇਲੀ ਉੱਪਰ ਬੈਠਣਾ ਪਿਆ। ਬਲਦੇਵ ਸਿੰਘ ਦੀਆਂ ਬਾਹਾਂ ਦਾ ਸਹਾਰਾ ਲੈ ਕੇ ਉਹ ਮਸਾਂ ਮੰਜੇ ਤੱਕ ਪਹੁੰਚੀ ਸੀ। ਜੇ ਬਲਦੇਵ ਸਿੰਘ ਨੇ ਉਸ ਨੂੰ ਮੋਢਿਆਂ ਕੋਲੋਂ ਨਾ ਫੜਿਆ ਹੁੰਦਾ, ਉਹ ਰਾਹ ਵਿੱਚ ਹੀ ਡਿੱਗ ਪੈਂਦੀ। ਬੱਦਲਵਾਈ ਪਿੱਛੋਂ ਨਿਕਲੀ ਤੇ ਚੇਤ ਦੀ ਧੁੱਪ ਚਿੰਤੀ ਨੂੰ ਚੰਗੀ ਲੱਗ ਰਹੀ ਸੀ। ਅੰਦਰ ਤਾਂ ਉਸ ਨੂੰ ਰਜ਼ਾਈ ਵਿੱਚ ਵੀ ਕਾਂਬਾ ਲੱਗ ਰਿਹਾ ਸੀ। ਕਾਂਬਾ ਤਾਂ ਲੱਗਣਾ ਹੀ ਸੀ। ਲਹੂ ਦਿਨੋਂ-ਦਿਨ ਘਟ ਰਿਹਾ ਸੀ। ਘਟ ਰਹੇ ਲਹੂ ਦੀ ਗਰਮੀ ਨੂੰ ਪੂਰਾ ਕਰਨ ਲਈ ਹੀ ਡਾਕਟਰ ਨੇ ਉਸ ਨੂੰ ਧੁੱਪੇ ਬੈਠਣ ਦੀ ਸਲਾਹ ਦਿੱਤੀ ਸੀ। ਸਵੇਰ ਵੇਲੇ ਬਲਦੇਵ ਸਿੰਘ ਉਸ ਨੂੰ ਦਵਾਈ ਦੇਣਾ ਭੁੱਲ ਗਿਆ। ਚਿੰਤੀ ਨੂੰ ਦੂਜੀ ਦਵਾਈ ਦੇਣ ਦਾ ਸਮਾਂ ਹੋ ਗਿਆ। ਬਲਦੇਵ ਸਿੰਘ ਨੇ ਉਸ ਨੂੰ ਸ਼ੀਸ਼ੀ ਵਿੱਚੋਂ ਦੋ ਕੈਪਸੂਲ ਕੱਢ ਕੇ ਦੇ ਦਿੱਤੇ। ਕੈਪਸੂਲ ਮੂੰਹ ਵਿੱਚ ਪਾ ਕੇ ਚਿੰਤੀ ਨੇ ਗਲਾਸ 'ਚੋਂ ਪਾਣੀ ਦੀਆਂ ਚਾਰ ਘੁੱਟਾਂ ਭਰ ਕੇ ਗਲਾਸ ਬਲਦੇਵ ਸਿੰਘ ਨੂੰ ਫੜਾ ਦਿੱਤਾ ਤੇ ਬਲਦੇਵ ਸਿੰਘ ਉਸ ਦੇ ਕੋਲ ਹੀ ਸਟੂਲ 'ਤੇ ਬੈਠ ਗਿਆ। ਉਹ ਚਿੰਤੀ ਨੂੰ ਦਵਾਈਆਂ ਖਾਣ ਦਾ ਸਮਾਂ ਤੇ ਤਰੀਕਾ ਦੱਸਣ ਲੱਗ ਪਿਆ। "ਮੈਨੂੰ ਇੰਨਾ ਕੁਝ ਯਾਦ ਨਹੀਂ ਰਹਿਣਾ, ਤੂੰ ਆਪੇ ਯਾਦ ਕਰਕੇ ਦੇ ਦਿਆ ਕਰ ਜਿਹੜੀ ਦਵਾਈ ਦੇਣੀ ਹੈ। ਦਵਾਈਆਂ ਖਾ ਕੇ ਮੈਂ ਤਾਂ ਹੰਭੀ ਪਈ ਆਂ।" ਚਿੰਤੀ ਨੇ ਬਲਦੇਵ ਸਿੰਘ ਦੀ ਗੱਲ ਵੱਲ ਕੋਈ ਖਾਸ ਧਿਆਨ ਨਾ ਦਿੱਤਾ। "ਦਵਾਈਆਂ ਨਹੀਂ ਖਾਏਂਗੀ ਤਾਂ ਤੂੰ ਠੀਕ ਕਿਵੇਂ ਹੋਵੇਂਗੀ? ਸਵੇਰੇ ਜੇ ਦਵਾਈ ਨਾ ਖਾਧੀ, ਫਿਰ ਦਰਦ ਕਿਵੇਂ ਟਿਕਦਾ? ਧਿਆਨ ਨਾਲ ਸੁਣ ਲੈ, ਤੂੰ ਕੁੜੀਆਂ ਨੂੰ ਸਮਝਾ ਦੇ, ਆਪੇ ਦੇ ਦਿਆ ਕਰਨਗੀਆਂ ਯਾਦ ਕਰਕੇ ਮੈਨੂੰ ਦਵਾਈ। ਮੈਨੂੰ ਨਹੀਂ ਯਾਦ ਰਹਿੰਦੀਆਂ ਸਾਰੀਆਂ ਗੱਲਾਂ।" ਬਲਦੇਵ ਸਿੰਘ ਅੰਦਰ ਅਲਮਾਰੀ 'ਚ ਰੱਖੀਆਂ ਦਵਾਈਆਂ ਬਾਰੇ ਕੁੜੀਆਂ ਨੂੰ ਸਮਝਾਉਣ ਲਈ ਉੱਠ ਕੇ ਅੰਦਰ ਚਲਾ ਗਿਆ। ਹਰਕੌਰ ਤੇ ਸੁਖਪਾਲ ਬਾਹਰਲਾ ਗੇਟ ਲੰਘ ਕੇ ਵਿਹੜੇ 'ਚ ਆ ਗਈਆਂ। ਉਹਨਾਂ ਨੇ ਜਦ ਚਿੰਤੀ ਕੋਲ ਆ ਕੇ ਸਤਿ ਸ੍ਰੀ ਅਕਾਲ ਬੁਲਾਈ ਤਾਂ ਬਲਦੇਵ ਸਿੰਘ ਬਾਹਰ ਆ ਗਿਆ। "ਸਤਿ ਸ੍ਰੀ ਅਕਾਲ।" ਦੋਹਾਂ ਨੇ ਬਲਦੇਵ ਸਿੰਘ ਨੂੰ ਫਤਿਹ ਬੁਲਾਈ। "ਕੁੜੀਓ, ਚਾਹ ਬਣਾਓ ਭਾਈ ਆਪਦੀ ਚਾਚੀ ਜੀ ਵਾਸਤੇ," ਹੋਰਾਂ ਚਿੰਤੀ ਨੇ ਉੱਚੀ ਆਵਾਜ਼ ਵਿੱਚ ਕਿਹਾ। ਬਲਦੇਵ ਸਿੰਘ ਨੇ ਉਹਨਾਂ ਦੇ ਬੈਠਣ ਲਈ ਮੰਜਾ ਡਾਹ ਦਿੱਤਾ ਤੇ ਆਪ ਚਿੰਤੀ ਦੇ ਮੰਜੇ ਕੋਲ ਪਏ ਸਟੂਲ 'ਤੇ ਬੈਠ ਗਿਆ। "ਕੀ ਹਾਲ ਚਾਲ ਹੈ ਲਾਣੇ ਬਾਣੇ ਦਾ? ਸਾਡੇ ਮਿੱਤਰ ਦਾ ਕੀ ਹਾਲ ਹੈ? ਉਸਨੇ ਕਦੇ ਗੇੜਾ ਹੀ ਨਹੀਂ ਮਾਰਿਆ।" "ਲਾਣਾ ਬਾਣਾ ਤਾਂ ਠੀਕ ਹੈ, ਮਿੱਤਰ ਤੁਹਾਡਾ ਹਰਖ ਕਰੀ ਬੈਠਾ ਸੀ ਵੀ ਬਲਦੇਵ ਸਿੰਘ ਮੇਰਾ ਪਤਾ ਲੈਣ ਕਿਉਂ ਨਹੀਂ ਆਇਆ। ਕਿਉਂ, ਕੁਝ ਢਿੱਲਾ ਹੈ ਮਿਹਰ ਸਿੰਘ?" ਬਲਦੇਵ ਸਿੰਘ ਨੇ ਫਿਕਰਮੰਦ ਹੋ ਕੇ ਪੁੱਛਿਆ। "ਲੱਤ ਤੁੜਾਈ ਬੈਠਾ ਉਹ ਟਰੈਕਟਰ ਤੋਂ ਡਿੱਗ ਕੇ।
ਅੱਛਾ, ਮੈਨੂੰ ਨਹੀਂ ਪਤਾ ਹਰਕੌਰੇ, ਨਾਲੇ ਅਸੀਂ ਤਾਂ ਕੱਲ੍ਹ ਹੀ ਆਏ ਆਂ 2 ਮਹੀਨਿਆਂ ਪਿੱਛੋਂ ਲੁਧਿਆਣਿਓਂ। ਲਾਂਭਾ ਤਾਂ ਸਗੋਂ ਮੈਂ ਦੇਣਾ ਸੀ ਉਸ ਨੂੰ। ਚਿੰਤੀ ਦਾ ਪਤਾ ਲੈਣ ਕਿਉਂ ਨਹੀਂ ਆਇਆ? ਕਿੰਨਾ ਕੁ ਚਿਰ ਹੋ ਗਿਆ ਲੱਤ ਟੁੱਟੀ ਨੂੰ? ਹੁਣ ਕੀ ਹਾਲ ਹੈ? ਲੱਤ ਟੁੱਟੀ ਨੂੰ ਤਾਂ ਮਹੀਨਾ ਹੋ ਗਿਆ। ਪਲਸਤਰ ਲਾਤਾ ਸੀ ਡਾਕਟਰ ਨੇ, ਕਹਿੰਦਾ ਸੀ 1.5 ਮਹੀਨੇ ਬਾਅਦ ਖੋਲ੍ਹਾਂਗੇ। ਕੰਮ 'ਚ ਘੜੰਮ ਛਿੜ ਗਿਆ, ਬੜਾ ਮਾੜਾ ਕੰਮ ਹੋਇਆ। ਪਲਸਤਰ ਕਿੱਥੋਂ ਕਰਵਾਇਆ ਸੀ? ਪਲਸਤਰ ਤਾਂ ਸੰਗਰੂਰੋਂ ਕਰਵਾਇਆ ਸੀ। ਡਾਕਟਰ ਤਾਂ ਕਹਿੰਦੇ ਸਿਆਣਾ ਬਹੁਤ ਹੈ, ਹੱਡੀਆਂ ਦਾ ਮਾਹਰ ਹੈ, ਲੱਤ ਅਜੇ ਪੂਰਾ ਭਾਰ ਨਹੀਂ ਝੱਲਦੀ, ਸੋਟੀ ਦਾ ਸਹਾਰਾ ਲੈ ਕੇ ਤੁਰਦਾ। ਨਹੀਂ, ਠੀਕ ਹੋ ਜਾਊ ਹਰਕੌਰੇ, ਮੈਂ ਆਊਂਗਾ ਕਿਸੇ ਦਿਨ ਪਤਾ ਲੈਣ। ਉਸ ਨੂੰ ਕਹੀਂ ਫਿਕਰ ਨਾ ਕਰੇ, ਰੱਬ ਹੀ ਰੱਖਣ ਵਾਲਾ। ਬਚਿੰਤ ਕੌਰੇ ਬਾਰੇ ਡਾਕਟਰ ਹੁਣ ਕੀ ਕਹਿੰਦਾ? ਡਾਕਟਰ ਨੇ ਦਵਾਈਆਂ ਲਿਖਤੀਆਂ, ਦੇਈ ਜਾਂਦੇ ਹਾਂ, ਕਹਿੰਦਾ ਵੀ ਛੇਤੀ ਠੀਕ ਹੋ ਜੂ। ਦੋ ਧੀਆਂ ਦੀ ਮਾਂ ਇਸ ਨੂੰ ਤਾਂ ਠੀਕ ਹੋਣਾ ਹੀ ਚਾਹੀਦਾ। ਮੈਂ ਰੋਜ਼ ਰੱਬ ਅੱਗੇ ਹੱਥ ਜੋੜਦੀ ਹਾਂ, ਹੇ ਸੱਚੇ ਪਾਤਸ਼ਾਹ, ਮੇਰੀ ਭੈਣ ਨੂੰ ਛੇਤੀ ਰਾਜ਼ੀ ਕਰ ਦੇ। ਬਥੇਰਾ ਕਸ਼ਟ ਭੋਗ ਲਿਆ ਵਿਚਾਰੀ ਨੇ। ਹਰ ਬਿਮਾਰੀ ਦੀ ਮਿਆਦ ਹੁੰਦੀ ਹੈ ਬਲਦੇਵ ਸਿਆਂ, ਹੁਣ ਭੈਣ ਜੀ ਠੀਕ ਹੋ ਜੂ। ਇਹ ਬੀਬੀ ਕੌਣ ਹੈ? ਚਿੰਤੀ ਨੇ ਸੁਖਪਾਲ ਵੱਲ ਇਸ਼ਾਰਾ ਕਰਕੇ ਪੁੱਛਿਆ। ਇਹ ਮੇਰੀ ਮਾਸੀ ਦੀ ਧੀ ਹੈ ਸੁਖਪਾਲ, ਰੂਪ ਖੇੜੇ ਤੋਂ। ਨੌਕਰੀ ਮਿਲੀ ਹੈ ਇਸ ਨੂੰ ਤੁਹਾਡੇ ਪਿੰਡ ਹਸਪਤਾਲ 'ਚ। ਥੋੜ੍ਹੇ ਦਿਨ ਤੁਹਾਡੇ ਕੋਲ ਰਹੂ, ਜਦੋਂ ਇਸ ਦਾ ਜੀਅ ਲੱਗ ਗਿਆ ਕਿਸੇ ਦੀ ਬੈਠਕ ਲੈ ਲਊ ਇਸ ਨੂੰ ਕਿਰਾਏ 'ਤੇ। ਕਿਰਾਏ 'ਤੇ ਹਰਕੌਰੇ? ਅਸੀਂ ਬੀਬੀ ਨੂੰ ਬਿਲਕੁਲ ਨਹੀਂ ਰਹਿਣ ਦੇਣਾ। ਸਾਡੇ ਹੁੰਦਿਆਂ ਤੇਰੀ ਭੈਣ ਕਿਰਾਏ 'ਤੇ ਰਹੇ? ਬਿਲਕੁਲ ਝੂਠ। ਤੇਰੀ ਭੈਣ ਮੇਰੀ ਭੈਣ ਨਹੀਂ ਲੱਗਦੀ? ਮੈਂ ਬਚਿੰਤ ਕੌਰੇ ਕਦੋਂ ਕਿਹਾ ਮੇਰੀ ਭੈਣ ਤੇਰੀ ਭੈਣ ਨਹੀਂ ਲੱਗਦੀ? ਇਸ ਘਰ ਨੂੰ ਆਪਦਾ ਘਰ ਸਮਝ ਕੇ ਇਸ ਨੂੰ ਤੁਹਾਡੇ ਕੋਲ ਲਿਆਈ ਹਾਂ। ਕੱਲੀ ਤੀਵੀਂ ਮਾਨੀ ਵਾਸਤੇ ਬੇਗਾਨੇ ਪਿੰਡ ਰਹਿਣਾ ਬਹੁਤ ਔਖਾ ਹੁੰਦਾ। ਜੇ ਤੁਹਾਡੇ ਕੋਲ ਇਸ ਦਾ ਜੀਅ ਲੱਗ ਗਿਆ, ਫਿਰ ਕਿਰਾਏ 'ਤੇ ਕਿਉਂ ਰਹੂਗੀ? ਕਬੀਲਦਾਰੀ ਦੀਆਂ ਤੰਗੀਆਂ ਕਰਕੇ ਵਿਚਾਰੀ ਨੂੰ ਟੱਬਰ ਛੱਡ ਕੇ ਇੰਨੀ ਦੂਰ ਆਉਣਾ ਪਿਆ। ਕੱਲ੍ਹ ਨੂੰ ਮੁੰਡੇ ਕਮਾਉਣ ਜੋਗੇ ਹੋ ਜਾਣਗੇ, ਫਿਰ ਕਾਹਨੂੰ ਕਰੂਗੀ ਨੌਕਰੀ? ਮੁੰਡਿਆਂ ਦਾ ਬਾਪ? ਚਿੰਤੀ ਨੇ ਅਧੂਰਾ ਜਿਹਾ ਪ੍ਰਸ਼ਨ ਪੁੱਛਿਆ। ਉਸ ਨੂੰ ਡਰ ਸੀ ਉਹ ਕਿਧਰੇ ਅਣਸੁਖਾਵੀਂ ਗੱਲ ਨਾ ਪੁੱਛ ਬੈਠੇ। ਬਾਪ ਵੀ ਹੈ, ਪਰ ਨਾ ਹੋਇਆਂ ਵਰਗਾ। 70 ਸਾਲ ਦਾ ਬੰਦਾ ਕੀ ਕਮਾਈ ਕਰ ਸਕਦਾ? ਕੀ ਕੀ ਗੱਲਾਂ ਦੱਸਾਂ ਤੈਨੂੰ ਬਚਿੰਤ ਕੌਰੇ। ਇਸ ਦੇ ਘਰ ਵਾਲਾ ਕਰਤਾਰਾ 70 ਸਾਲ ਦਾ ਬੁੱਢਾ ਏ। ਕਰਤਾਰੇ ਹੋਰੀਂ ਅੱਠ ਭਰਾ ਨੇ ਤੇ ਜ਼ਮੀਨ ਅੱਠਾਂ ਭਰਾਵਾਂ ਕੋਲ ਕੁੱਲ 20 ਕਿੱਲੇ। ਉਹ ਵੀ ਅੱਧੀ ਮਾਰੂ ਅੱਧੀ ਸੇਜੂ। ਕਰਤਾਰਾ ਸਭ ਤੋਂ ਵੱਡਾ ਏ। ਹੱਲੇ-ਗੁੱਲੇ ਤੋਂ ਪਹਿਲੇ ਦੀਆਂ ਗੱਲਾਂ ਨੇ। ਲੜਾਈ ਲੱਗੀ ਹੋਈ ਸੀ। ਅੰਗਰੇਜ਼ਾਂ ਨੇ ਕਰਤਾਰਾ ਫੌਜ 'ਚ ਭਰਤੀ ਕਰਾ ਲਿਆ। ਧੂਰਕੋਟ ਦੇ ਕਿਸੇ ਜੱਟ ਨੇ ਕਰਤਾਰੇ ਫੌਜੀ ਨੂੰ ਆਪਦੀ ਕੁੜੀ ਦਾ ਰਿਸ਼ਤਾ ਕਰਤਾ। ਕੁੜੀ ਨਿਆਣੀ ਸੀ। ਅਗਲਿਆਂ ਨੇ ਕਿਹਾ, ਮੁਕਲਾਵਾ 2 ਸਾਲ ਠਹਿਰ ਕੇ ਦੇਵਾਂਗੇ। ਫੌਜੀ ਵਿਆਹ ਕਰਵਾ ਕੇ ਚਲਾ ਗਿਆ। ਅੱਠਾਂ ਪੁੱਤਾਂ ਦੀ ਮਾਂ ਨੂੰ ਨੂੰਹ ਲਿਆਉਣ ਦੀ ਅਚਵੀ ਲੱਗ ਗਈ। ਕਰਤਾਰੇ ਨੂੰ ਲੜਾਈ ਕਾਰਨ ਛੁੱਟੀ ਮਿਲਣੀ ਮੁਸ਼ਕਲ ਸੀ। ਉਹ ਕਰਤਾਰੇ ਤੋਂ ਛੋਟੇ ਬਘੇਲੂ ਨੂੰ ਨਾਲ ਲੈ ਕੇ ਧੂਰਕੋਟ ਗਈ ਤੇ ਕਰਤਾਰੇ ਦੀ ਬਹੂ ਨੂੰ ਲੈ ਆਈ। ਵਿਆਹ ਕਰਤਾਰੇ ਦਾ ਹੋਏ ਤੋਂ ਮੁਕਲਾਵਾ ਬਘੇਲੂ ਲੈ ਆਇਆ। ਚਿੰਤੀ ਨੂੰ ਹਾਸਾ ਆ ਗਿਆ। ਹਾਂ ਬਚਿੰਤ ਕੌਰੇ, ਬਹੂ ਕਰਤਾਰੇ ਦੀ, ਮੁਕਲਾਵਾ ਬਘੇਲੂ ਲੈ ਆਇਆ। ਉੱਤੋਂ ਬੁੜ੍ਹੀ ਨੇ ਇੱਕ ਲੋਹੜਾ ਹੋਰ ਮਾਰਿਆ। ਜੇ ਬੁੜ੍ਹੀ ਨੂੰਹ ਦਾ ਚਾਅ ਕਰਕੇ 5-7 ਦਿਨ ਪਿੱਛੋਂ ਬਹੂ ਨੂੰ ਪੇਕੇ ਛੱਡ ਆਉਂਦੀ, ਗੱਲ ਰਾਹ ਸਿਰ ਰਹਿੰਦੀ। ਬੁੜ੍ਹੀ ਤਾਂ ਨੂੰਹ ਨੂੰ ਜੱਫਾ ਮਾਰ ਕੇ ਬਹਿ ਗਈ। ਕਰਤਾਰਾ 2 ਸਾਲ ਪਿੱਛੋਂ ਆਇਆ। ਉਸ ਨੂੰ ਜਦ ਪਤਾ ਲੱਗਾ ਕਿ ਬਹੂ ਦੀ ਗੋਦੀ ਮੁੰਡਾ, ਉਸਨੇ ਸਾਰੇ ਟੱਬਰ ਨੂੰ ਗਾਲ੍ਹਾਂ ਕੱਢੀਆਂ ਤੇ ਉਹਨੀਂ ਪੈਰੀਂ ਛਾਉਣੀ ਮੁੜ ਗਿਆ। ਮੁੜ ਕੇ ਪਿੰਡ ਨਹੀਂ ਵੜਿਆ। ਇੱਕ ਮੁੰਡਾ ਬਹੂ ਦੇ ਹੋਰ ਹੋਇਆ, ਤੀਜੇ ਜਾਪੇ 'ਚ ਬਹੂ ਮਰ ਗਈ। ਸੱਤ ਬੈਕੜਿਆਂ ਨੇ ਮਧੋਲ ਕੇ ਮਾਰਤੀ। ਚਿੰਤੀ ਨੇ ਲੰਬਾ ਹੋਕਾ ਲਿਆ। ਕੁੜੀਆਂ ਚਾਹ ਬਣਾ ਕੇ ਲੈ ਆਈਆਂ। ਚਾਹ ਪੀ ਕੇ ਸੁਖਪਾਲ ਹਸਪਤਾਲ ਜਾਣ ਲਈ ਕਾਹਲੀ ਸੀ। ਅੱਜ ਉਸਨੇ ਪਹਿਲੇ ਦਿਨ ਹਾਜ਼ਰ ਹੋਣਾ ਸੀ। ਸੁਖਪਾਲ ਦੇ ਨਾਲ ਹਰਕੌਰ ਵੀ ਖੜ੍ਹੀ ਹੋ ਗਈ ਤਾਂ ਚਿੰਤੀ ਨੇ ਉਸ ਨੂੰ ਰੋਕ ਲਿਆ। ਤੂੰ ਤਾਂ ਬੈਠ ਹਰਕੁਰੇ, ਤੂੰ ਹਸਪਤਾਲ ਜਾ ਕੇ ਕੀ ਕਰੇਂਗੀ? ਮੀਤੂ ਦੇ ਬਾਪੂ ਨੂੰ ਸਾਰਾ ਹਸਪਤਾਲ ਜਾਣਦਾ, ਬੀਬੀ ਇਹਦੇ ਨਾਲ ਜਾ ਕੇ ਹਾਜ਼ਰੀ ਲਾ ਆਊ। ਕਿਉਂ ਭਾਈ ਸੁਖਪਾਲ, ਮੈਂ ਚੱਲਾਂ ਤੇਰੇ ਨਾਲ ਜੇ ਮੇਰੀ ਲੋੜ ਹੈ? ਨਹੀਂ ਭੈਣ, ਤੂੰ ਬੈਠ, ਬਾਈ ਜੀ ਮੇਰੇ ਨਾਲ ਨੇ। ਹਰਕੌਰ ਜਿੱਥੋਂ ਉੱਠੀ ਸੀ ਉੱਥੇ ਹੀ ਬੈਠ ਗਈ। ਸੁਖਪਾਲ ਅਤੇ ਬਲਦੇਵ ਸਿੰਘ ਦੇ ਜਾਣ ਪਿੱਛੋਂ ਹਰਕੌਰ ਨੇ ਫਿਰ ਸੁਖਪਾਲ ਦੇ ਘਰ ਵਾਲੇ ਕਰਤਾਰੇ ਦੀ ਗੱਲ ਛੇੜ ਲਈ। ਤੂੰ ਹੋਰ ਸੁਣ ਬਚਿੰਤ ਕੌਰੇ, ਸਾਰੇ ਟੱਬਰ ਨੇ ਕਰਤਾਰੇ ਨਾਲ ਇੱਕ ਹੋਰ ਜ਼ੁਲਮ ਕੀਤਾ। ਕਾਗਜ਼ਾਂ 'ਚ ਦੋਵੇਂ ਮੁੰਡੇ ਕਰਤਾਰੇ ਦੇ ਲਿਖੇ ਹੋਏ ਹਨ। ਉਹ ਬਰਾਬਰ ਦੇ ਸ਼ਰੀਕ ਬਣ ਕੇ ਖੜ੍ਹੇ ਹਨ। ਅਖੇ ਸਾਰਾ ਪਿੰਡ ਕਹਿੰਦਾ ਤੂੰ ਹੀ ਸਾਡਾ ਬਾਪ ਹੈ, ਅਸੀਂ ਤੇਰੀ ਜਾਇਦਾਦ ਦੇ ਅਸਲੀ ਵਾਰਸ ਹਾਂ। ਬੁਰਸ਼ਿਆਂ ਵਰਗੇ ਜਵਾਨ ਨੇ ਬਚਿੰਤ ਕੌਰੇ ਦੋਵੇਂ। ਜੇ ਅੱਜ ਕਰਤਾਰਾ ਅੱਖਾਂ ਮੀਚ ਜੇ, ਸੁਖਪਾਲ ਰੂਪ ਖੇੜੇ ਕਿਵੇਂ ਰਹੂਗੀ? ਜ਼ਮੀਨ 'ਚ ਇਹਦੇ ਜਵਾਕਾਂ ਨੂੰ ਕਿਹਨੇ ਵੜਨ ਦੇਣਾ? ਦਾਈ ਪੁਣੇ ਦਾ ਕੋਰਸ ਕਰ ਲਿਆ ਭਲੇ ਵੇਲੇ, ਹੁਣ ਆ ਗਈ ਨੌਕਰੀ ਮਿਲ ਗਈ। ਤੁਹਾਡੇ ਆਸਰੇ ਆਪਦੇ ਜਵਾਕ ਪਾਲ ਲੂ, ਭੈਣ ਭਰਾਵਾਂ ਦਾ ਹੀ ਆਸਰਾ ਹੁੰਦਾ। ਤੁਹਾਡੇ ਕੋਲ ਲੈ ਆਈ ਆਂ, ਜੇ ਵਿਚਾਰੀ ਦਾ ਦਿਲ ਲੱਗ ਗਿਆ। ਹਰਕੌਰ ਨੇ ਸੁਖਪਾਲ ਦੇ ਘਰ ਵਾਲੇ ਕਰਤਾਰੇ ਦੀ ਸਾਰੀ ਕਹਾਣੀ ਦੱਸ ਦਿੱਤੀ। ਬਲਦੇਵ ਸਿੰਘ ਸੁਖਪਾਲ ਨੂੰ ਹਸਪਤਾਲ ਛੱਡ ਕੇ ਮੁੜ ਆਇਆ ਸੀ। ਉਹ ਹਰਕੌਰ ਨੂੰ ਯਕੀਨ ਦਿਵਾਉਂਦਾ ਵੀ ਸਾਡੇ ਪਿੰਡ ਸੁਖਪਾਲ ਨੂੰ ਕੋਈ ਮੁਸ਼ਕਲ ਨਹੀਂ ਆਏਗੀ। ਰੋਟੀ ਖਾ ਲਓ ਬਾਪੂ ਜੀ, ਮੀਤੋ ਨੇ ਕਿਹਾ। ਆਪਦੀ ਚਾਚੀ ਨੂੰ ਦੇ ਪਹਿਲਾਂ, ਮੈਂ ਖੇਤ ਜਾ ਕੇ ਖਾ ਲੂੰ। ਕਾਮਿਆਂ ਦੀ ਰੋਟੀ ਲੈ ਕੇ ਜਾਣੀ ਆ, ਮੇਰੀ ਰੋਟੀ ਵੀ ਵਿੱਚੇ ਬੰਨ੍ਹ ਦੇ। ਬਲਦੇਵ ਸਿੰਘ ਕਾਮਿਆਂ ਦੀ ਰੋਟੀ ਲੈ ਕੇ ਖੇਤ ਚਲਾ ਗਿਆ। ਸੁਖਪਾਲ ਡਿਊਟੀ ਕਰਕੇ ਹਸਪਤਾਲ ਤੋਂ ਵਾਪਸ ਆ ਗਈ। ਰੋਟੀ ਖਾ ਕੇ ਹਰਕੌਰ ਜਾਣ ਵਾਸਤੇ ਖੜ੍ਹੀ ਹੋ ਗਈ। ਲੈ ਤੇਰਾ ਪਿੰਡ ਕਿਹੜਾ ਦੂਰ ਹੈ ਹਰਕੁੜੇ, 15 ਮਿੰਟਾਂ ਦਾ ਰਾਹ ਹੈ। ਤੂੰ ਕਿਹੜਾ ਨਿੱਤ ਨਿੱਤ ਆਉਂਦੀ ਐ? ਇਸ ਬੀਬੀ ਦੇ ਬਹਾਨੇ ਪਤਾ ਨਹੀਂ ਕਿਵੇਂ ਆ ਗਈ। ਤੇਰੀਆਂ ਗੱਲਾਂ ਨਾਲ ਮੇਰਾ ਜੀਅ ਲੱਗਿਆ ਹੋਇਆ, ਬਹਿ ਜਾ। ਮੀਤੂ ਦੇ ਬਾਪੂ ਦੇ ਆਏ ਤੋਂ ਜਾਈਂ, ਉਹ ਤੈਨੂੰ ਬੱਸ ਚੜ੍ਹਾ ਦੇਵੇਗਾ। ਬਚਿੰਤੀ ਨੇ ਹਰਕੌਰ ਦੀ ਬਾਂਹ ਫੜ ਕੇ ਕਿਹਾ। ਹਰਕੌਰ ਫਿਰ ਬੈਠ ਗਈ। ਸੁਖਪਾਲ ਅਜੇ ਰੋਟੀ ਖਾ ਹੀ ਰਹੀ ਸੀ ਕਿ ਹਸਪਤਾਲ ਦਾ ਚਪੜਾਸੀ ਆ ਗਿਆ। ਹਸਪਤਾਲ 'ਚ ਜਾਪੇ ਦਾ ਕੇਸ ਆ ਗਿਆ ਸੀ। ਉਸ ਨੂੰ ਡਾਕਟਰ ਨੇ ਬੁਲਾਇਆ ਸੀ। ਚਿੰਤੀ ਨੇ ਖਿਚੜੀ ਖਾਣੀ ਸੀ। ਖਿਚੜੀ ਖਾਣ ਤੋਂ ਬਾਅਦ ਚਿੰਤੀ ਦੀ ਦਵਾਈ ਦਾ ਟਾਈਮ ਹੋ ਗਿਆ। ਮੀਤੋ ਨੇ ਸ਼ੀਸ਼ੀ 'ਚੋਂ ਕੈਪਸੂਲ ਕੱਢ ਕੇ ਚਿੰਤੀ ਨੂੰ ਦਿੱਤਾ। ਪਾਣੀ ਨਾਲ ਕੈਪਸੂਲ ਅੰਦਰ ਲੰਘਾ ਕੇ ਉਹ ਕੰਧ ਦਾ ਢਾਸਣਾ ਲਾ ਕੇ ਬੈਠ ਗਈ। ਸੁਖਪਾਲ ਦੇ ਰੰਗ ਰੂਪ 'ਚ ਤਾਂ ਤਿੰਨ ਜਵਾਕਾਂ ਦੀ ਮਾਂ ਬਣ ਕੇ ਵੀ ਭੋਰਾ ਫਰਕ ਨਹੀਂ ਪਿਆ। ਤੇਰੀ ਮਾਸੀ ਮਾਸੜ ਨੇ ਇਸ ਨੂੰ ਬੁੱਢੇ ਫੌਜੀ ਨਾਲ ਵਿਆਹ ਕੇ ਕੀ ਲੋਹੜਾ ਮਾਰਿਆ ਹਰਕੌਰੇ? ਇਹਨੂੰ ਹਾਣ ਪਰਵਾਨ ਨਾ ਜੁੜਿਆ ਕੋਈ? ਚਿੰਤੀ ਸੁਖਪਾਲ ਦੇ ਅਣਜੋੜ ਵਿਆਹ ਬਾਰੇ ਸੋਚ ਰਹੀ ਸੀ। ਮਾਸੀ ਮਾਸੜ ਨੇ ਤਾਂ ਹਾਣ ਪਰਨਾਨ ਨਹੀਂ ਲੱਭਿਆ ਸੀ ਬਚਿੰਤ ਕੌਰੇ। ਵੱਡੀ ਭੈਣ ਪਾਲੋ ਆਪਦੇ ਦਿਓਰ ਨੂੰ ਰਿਸ਼ਤਾ ਲੈ ਗਈ ਸੀ ਇਸਦਾ। ਕੁਪੱਤੇ ਜੇਠ ਨੇ ਵਸਣ ਨਹੀਂ ਦਿੱਤੀ। ਵੱਡੀ ਭੈਣ ਨੇ ਕੋਈ ਜ਼ਿੰਮੇਵਾਰੀ ਨਹੀਂ ਸਮਝੀ। ਜਦੋਂ ਰਿਸ਼ਤਾ ਲੈ ਗਈ ਸੀ ਮੰਗ ਕੇ ਤਾਂ ਉਹਨੂੰ ਚਾਹੀਦਾ ਸੀ ਆਪਦੀ ਭੈਣ ਨੂੰ ਫੁੱਲਾਂ ਵਾਂਗੂ ਰੱਖਦੀ। ਭੈਣ ਤਾਂ ਇਹਦੇ ਤੇ ਮਰ-ਮਰ ਜਾਂਦੀ ਸੀ। ਗੋਦੀ ਚੁੱਕ ਕੇ ਖੜ੍ਹਾਇਆ ਸੀ ਇਸ ਨੂੰ। ਧੀਆਂ ਨਾਲੋਂ ਵੀ ਵੱਧ ਪਿਆਰ ਕਰਦੀ ਸੀ।
ਪਰ ਉਸ ਦਾ ਘਰਵਾਲਾ ਗਾਮਾ ਕਿਸੇ ਦੇ ਸਮਝਾਇਆਂ ਸਮਝਣ ਵਾਲਾ ਨਹੀਂ ਸੀ। ਆਪਣੇ ਆਪ ਨੂੰ ਬਦਮਾਸ਼ ਕਹਾਉਂਦਾ। ਪੁਲਿਸ ਆਲਿਆਂ ਲਈ ਯਾਰੀ ਸੀ ਉਹਦੀ। ਪੁਲਿਸ ਵਾਲੇ ਉਸ ਰਾਹੀਂ ਅਫ਼ੀਮ ਵੇਚਦੇ। ਉਸ ਨੇ ਜਦ ਕਿਸੇ ਤੋਂ ਝੂਠਾ ਮੁਕੱਦਮਾ ਬਣਵਾਉਣਾ ਹੁੰਦਾ, ਉਸ ਨੂੰ ਗਵਾਹ ਬਣਾ ਲੈਂਦੇ। ਉਸ ਦਾ ਛੋਟਾ ਭਰਾ ਨਾਮਾ ਸੁਖਪਾਲ ਦਾ ਘਰਵਾਲਾ ਆਪ ਦੇ ਵੱਡੇ ਭਰਾ ਨਾਲੋਂ ਬਿਲਕੁਲ ਉਲਟ, ਨਿਰੀ ਗਊ ਸੀ। ਖੇਤ ਦਾ ਕਾਮਾ ਸੀ ਪਰਲੇ ਦਰਜੇ ਦਾ। ਘਰੋਂ ਖੇਤ, ਖੇਤੋਂ ਘਰ, ਕੋਈ ਐਬ ਨਾ ਵੈਲ। ਬਾਪ ਛੋਟੇ ਹੁੰਦਿਆਂ ਦਾ ਮਰ ਗਿਆ। ਗਾਮਾ ਨਾਮੇ ਨੂੰ ਵਿਆਹੁਣਾ ਨਹੀਂ ਸੀ ਚਾਹੁੰਦਾ, ਪਰ ਪਾਲੋ ਦੀ ਸੱਸ ਬਹੁਤ ਸਿਆਣੀ ਸੀ। ਕਬੀਲਦਾਰੀ ਬੜੀ ਸਿਆਣਪ ਨਾਲ ਚਲਾਈ। ਉਹ ਚਾਹੁੰਦੀ ਸੀ ਕਿ ਉਸ ਦੇ ਜਿਉਂਦਿਆਂ ਜੀ ਨਾਮਾ ਵਿਆਹਿਆ ਜਾਏ, ਪਰ ਗਾਮੇ ਨੇ ਪੱਟੀ ਨਾ ਬੰਨ੍ਹਣ ਦਿੱਤੀ। ਘਰ ਦਾ ਸਾਰਾ ਕੰਮ ਪਾਲੋ ਜ਼ਿੰਮੇ ਸੀ ਤੇ ਖੇਤ ਦਾ ਸਾਰਾ ਕੰਮ ਨਾਮਾ ਕਰਦਾ। ਸੱਸ ਦੇ ਮਰਨ ਤੋਂ ਬਾਅਦ ਪਾਲੋ ਨੂੰ ਘਰ ਦੀ ਕਬੀਲਦਾਰੀ ਸਾਂਭਣੀ ਔਖੀ ਹੋ ਗਈ। ਗਾਮੇ ਤੋਂ ਬੇਵਾਰੀ ਹੋ ਕੇ ਉਹ ਸੁਖਪਾਲ ਦਾ ਰਿਸ਼ਤਾ ਨਾਮੇ ਵਾਸਤੇ ਲੈ ਆਈ। ਜਦੋਂ ਸੁਖਪਾਲ ਦਾ ਵਿਆਹ ਹੋਇਆ ਸੀ, ਉਦੋਂ ਪਾਲੋ ਦੇ ਚਾਰ ਜਵਾਕ ਸਨ। ਹਰਕੌਰ ਨੇ ਦੇਖਿਆ ਚਿੰਤੀ ਨੂੰ ਨੀਂਦ ਦੇ ਝੂਲੇ ਆ ਰਹੇ ਹਨ। "ਤੂੰ ਪੈ ਜਾ ਬਚਿੰਤ ਕੌਰੇ, ਬੈਠੀ-ਬੈਠੀ ਥੱਕ ਜਾਏਂਗੀ।" "ਥੱਕਣ ਨੂੰ ਹੋਰ ਮੇਰੇ 'ਚ ਕੀ ਏ ਹਰਕੌਰੇ? ਮੈਂ ਤਾਂ ਥੱਕੀ ਥਕਾਈ ਆਂ। ਦਵਾਈਆਂ ਦੇ ਨਸ਼ੇ ਨਾਲ ਬੈਠੀ ਜਾਂਦੀ ਆਂ 10-20 ਮਿੰਟ।" ਚਿੰਤੀ ਵੱਖੀ ਪਰਲੇ ਟੇਢੀ ਹੋ ਗਈ। ਮੂੰਹ ਉਸ ਨੇ ਹਰਕੌਰ ਵੱਲ ਹੀ ਕਰ ਲਿਆ। "ਅੱਛਾ, ਫੇਰ ਸੁਖਪਾਲ ਦਾ ਵਿਆਹ ਹੋ ਗਿਆ ਭੈਣ ਦੇ ਦਿਓਰ ਨਾਮੇ ਨਾਲ?" ਚਿੰਤੀ ਨੇ ਹਰਕੌਰ ਨੂੰ ਗੱਲ ਅੱਗੇ ਤੋਰਨ ਦਾ ਇਸ਼ਾਰਾ ਕੀਤਾ। "ਵਿਆਹ ਕਾਹਦਾ ਹੋ ਗਿਆ ਬਚਿੰਤ ਕੌਰੇ, ਸੁਖਪਾਲ ਦੇ ਦੁੱਖਾਂ ਦਾ ਪਟਾਰਾ ਖੁੱਲ੍ਹ ਗਿਆ।" ਗਾਮਾ ਨਾਮੇ ਦੇ ਵਿਆਹ ਤੋਂ ਖੁਸ਼ ਨਹੀਂ ਸੀ। ਉਸ ਨੇ ਕਪੱਤ-ਪੁਣਾ ਖੰਡਾਉਣਾ ਸ਼ੁਰੂ ਕਰ ਦਿੱਤਾ। ਗੱਲਾਂ ਵੀ ਕਸੂਤੀਆਂ ਕਰਿਆ ਕਰੇ, ਅਖੇ ਸਾਲੀ ਤਾਂ ਅੱਧੀ ਘਰ ਵਾਲੀ ਹੁੰਦੀ। ਇੱਕ ਦਿਨ ਕੰਜਰ ਨੇ ਕੀ ਲੋਹੜਾ ਮਾਰਿਆ ਕੁੜੇ, ਪਾਲੋ ਪੇਕੇ ਗਈ ਸੀ ਮਾਸੜ ਦਾ ਪਤਾ ਲੈਣ, ਉਹ ਬਿਮਾਰ ਸੀ। ਨਾਮੇ ਦੀ ਪਾਣੀ ਦੀ ਵਾਰੀ ਸੀ ਰਾਤ ਦੀ। ਇਹ ਕੰਜਰਾਂ ਦਾ ਕੰਜਰ ਸ਼ਰਾਬ ਨਾਲ ਰੱਜਿਆ ਸੁਖਪਾਲ ਦੇ ਮੰਜੇ ਤੋਂ ਕਿਉਂ ਨਾ ਬੈਠ ਗਿਆ। ਕਹਿਣ ਲੱਗਾ, "ਸੁੱਖੀ, ਮੈਨੂੰ ਤੇਰਾ ਬਹੁਤ ਪਿਆਰ ਆਉਂਦਾ।" ਉਹ ਜਾਗੋ ਮੀਟਰ 'ਚ ਪਈ ਸੀ। ਉਹ ਛਾਲ ਮਾਰ ਕੇ ਮੰਜੇ ਤੋਂ ਉੱਠੀ। ਤਖ਼ਤੇ ਦੀ ਓਟ 'ਚ ਪਿਆ ਗੰਡਾਸਾ ਫੜ ਕੇ ਕਰਾਰ ਨਾਲ ਬੋਲੀ, "ਖ਼ਬਰਦਾਰ ਜੇ ਮੈਨੂੰ ਹੱਥ ਲਾਇਆ। ਮੇਰੇ ਨਾਲ ਵਾਧੂ-ਘਾਟੂ ਗੱਲ ਕਰਨ ਦੀ ਲੋੜ ਨਹੀਂ। ਜੇ ਬੰਦੇ ਦਾ ਪੁੱਤ ਐਂ ਤਾਂ ਦੇਹਲੀਓਂ ਬਾਹਰ ਹੋ ਜਾ।" ਉਸ ਨੇ ਗੰਡਾਸਾ ਔਗਰ ਲਿਆ। ਜਵਾਕਾਂ ਨੂੰ ਜਾਗ ਆ ਗਈ। ਉਹ ਕੰਜਰ ਭੱਜ ਕੇ ਬਾਹਰ ਨਿਕਲ ਗਿਆ। ਸੁੱਖੋ ਨੇ ਸਾਰੀ ਰਾਤ ਜਾਗ ਕੇ ਕੱਟੀ। ਮਸਾਂ-ਮਸਾਂ ਦਿਨ ਚੜ੍ਹਿਆ। ਜਦੋਂ ਨਾਮਾ ਪਾਣੀ ਲਾ ਕੇ ਆਇਆ, ਉਸ ਨੇ ਸਾਰੀ ਗੱਲ ਦੱਸ ਕੇ ਸੌ ਦੀ ਇੱਕ ਸੁਣਾ ਤੀ। "ਗਾਮੇ ਨਾਲੋਂ ਅੱਡ ਹੋਵੇਂਗਾ ਤਾਂ ਹੀ ਰਹੂੰਗੀ, ਨਹੀਂ ਤਾਂ ਮੈਨੂੰ ਪੇਕੇ ਛੱਡ ਆ।" ਨਾਮੇ 'ਚ ਇੰਨਾ ਕੰਨ ਨਹੀਂ ਸੀ ਕਿ ਉਹ ਗਾਮੇ ਨੂੰ ਅੱਡ ਹੋਣ ਵਾਲੀ ਗੱਲ ਆਖ ਸਕਦਾ। ਉਸ ਨੂੰ ਉਸ ਦੀ ਕਰਤੂਤ ਬਾਰੇ ਪੁੱਛਦਾ। ਉਹ ਚੁੱਪਚਾਪ ਸੁੱਖੋ ਨੂੰ ਪੇਕੇ ਛੱਡ ਆਇਆ। ਫੇਰ ਉਸ ਨੂੰ ਗਊ ਕਾਹਨੂੰ ਆਖਦੀ ਐਂ, ਮਿੱਟੀ ਦਾ ਮਾਧੋ ਆਖ, ਜਿਸ ਨੂੰ ਏਡੀ ਵੱਡੀ ਗੱਲ ਸੁਣ ਕੇ ਵੀ ਗੁੱਸਾ ਨਹੀਂ ਆਇਆ। ਅਣਖ ਵਾਲਾ ਹੁੰਦਾ ਗਾਮੇ ਦਾ ਖੂਨ ਕਰ ਦਿੰਦਾ। ਖੂਨ? ਉਹ ਉਲਟਾ ਸੁੱਖੋ ਨੂੰ ਕਹੇ ਵੀ ਤੂੰ ਝੂਠ ਬੋਲਦੀ ਐਂ, ਮੇਰਾ ਭਰਾ ਤੇ ਝੂਠੀਆਂ ਤੋਹਮਤਾਂ ਲਾਉਂਦੀ ਐਂ। ਦੁਰ ਫਿੱਟੇ ਮੂੰਹ ਇਹੋ ਜਿਹੇ ਬੰਦਾ ਫੂਕਣਾ। ਤੀਵੀਂ ਦੀ ਇੱਜ਼ਤ ਦੀ ਰਾਖੀ ਜੇ ਉਸ ਦਾ ਬੰਦਾ ਨਹੀਂ ਕਰੂ ਤਾਂ ਹੋਰ ਕੌਣ ਕਰੂ? ਇੰਨੀ ਕੁ ਅਣਖ ਤਾਂ ਬੰਦੇ 'ਚ ਹੋਣੀ ਹੀ ਚਾਹੀਦੀ ਐ। ਜੇ ਅਣਖ ਹੁੰਦੀ ਫੇਰ ਕਾਹਦਾ ਰੋਣਾ ਸੀ ਬਚਿੰਤ ਕੌਰੇ? ਅਗਲੇ ਮਹੀਨੇ ਸੁੱਖੋ ਨੂੰ ਲੈਣ ਆ ਗਿਆ ਮੂੰਹ ਚੁੱਕ ਕੇ। ਸੁੱਖੋ ਨੇ ਪੁੱਛਿਆ, "ਅੱਡ ਹੋਵੇਂਗਾ?"
ਗੁਣਵੱਟਾ ਬਣ ਕੇ ਬੈਠਾ ਰਿਹਾ, ਨਾ ਹਾਂ ਤੇ ਨਾ ਨਾਂਹ। ਸੁੱਖੋ ਦੀਆਂ ਠੰਡੀਆਂ ਤੱਤੀਆਂ ਸੁਣ ਕੇ ਮੁੜ ਗਿਆ। 2 ਮਹੀਨਿਆਂ ਪਿੱਛੋਂ ਫੇਰ ਆ ਗਿਆ। ਬਹੁਤ ਮਿੰਨਤਾਂ ਕੀਤੀਆਂ। ਸੁੱਖੋ ਨੇ ਜਾਣ ਦਾ ਮਨ ਬਣਾ ਲਿਆ, ਪਰ ਫੇਰ ਪਤਾ ਨਹੀਂ ਉਸਦੇ ਮਨ 'ਚ ਕੀ ਆਇਆ, ਇਹ ਕਹਿ ਕੇ ਨਾਮੇ ਨੂੰ ਮੋੜ ਦਿੱਤਾ, "ਪਾਲੋ ਭੈਣ ਨੂੰ ਕਹੀਂ ਮੇਰੇ ਨਾਲ ਗੱਲ ਕਰੇ ਆ ਕੇ।" ਪਾਲੋ ਨੂੰ ਆਉਂਦੀ ਕਰਦੀ ਨੂੰ 15-20 ਦਿਨ ਲੰਘ ਗਏ। ਇਹਨਾਂ ਦਿਨਾਂ 'ਚ ਇੱਕ ਹੋਰ ਭਾਣਾ ਵਰਤ ਗਿਆ। ਪੁਲਿਸ ਨੇ ਮਾਸੜ ਦੇ ਘਰ ਛਾਪਾ ਮਾਰਿਆ। ਅੱਧਾ ਕਿਲੋ ਅਫ਼ੀਮ ਸੁੱਖੋ ਦੇ ਛੋਟੇ ਭਰਾ ਜੰਗੀਰੇ ਕੋਲੋਂ ਫੜੀ ਗਈ। ਜੰਗੀਰੇ ਨੇ ਪੁਲਿਸ ਨੂੰ ਦੱਸਿਆ, ਅਫ਼ੀਮ ਗਾਮਾ ਦੇ ਕੇ ਗਿਆ। ਗਾਮਾ ਕਿਸੇ ਡਿਪਟੀ ਦੀ ਅਫ਼ੀਮ ਵੇਚਦਾ ਸੀ। ਪੁਲਿਸ ਮਾਸੜ ਨੂੰ ਤੇ ਜੰਗੀਰੇ ਨੂੰ ਫੜ ਕੇ ਲੈ ਗਈ। ਮਾਸੜ ਨੇ ਸਾਰੀ ਉਮਰ ਥਾਣੇ ਦਾ ਮੂੰਹ ਨਹੀਂ ਸੀ ਵੇਖਿਆ। ਜੰਗੀਰੇ ਦੇ ਬਿਆਨਾਂ ਤੋਂ ਥਾਣੇਦਾਰ ਗਾਮੇ ਨੂੰ ਫੜ ਲਿਆ। ਡਿਪਟੀ ਦਾ ਟੈਲੀਫੋਨ ਆਇਆ, ਗਾਮੇ ਨੂੰ ਛੱਡ ਦਿੱਤਾ। ਗਾਮੇ ਨੇ ਡਿਪਟੀ ਨੂੰ ਕਹਿ ਕੇ ਮਾਸੜ ਨੂੰ ਵੀ ਛੁਡਵਾ ਲਿਆ, ਪਰ ਜੰਗੀਰੇ ਦਾ ਚਲਾਨ ਹੋ ਗਿਆ। ਗਾਮੇ ਦੀ ਭੱਜ-ਨੱਠ ਨਾਲ ਜੰਗੀਰਾ ਜੇਲ੍ਹ ਜਾਣੋਂ ਬਚ ਗਿਆ ਤੇ ਉਸ ਨੂੰ ਜੁਰਮਾਨਾ ਭਰ ਕੇ ਜੇਲ੍ਹ ਤੋਂ ਰਾਹਤ ਮਿਲ ਗਈ। ਮਾਸੜ ਪਿੰਡ 'ਚ ਮੂੰਹ ਵਿਖਾਉਣ ਜੋਗਾ ਨਾ ਰਿਹਾ। ਜੁਰਮਾਨਾ ਭਰ ਕੇ ਜੰਗੀਰੇ ਤੋਂ ਗਾਮਾ ਪਿੰਡ ਆ ਗਿਆ। ਮਾਸੜ ਗੁੱਸੇ ਨਾਲ ਭਰਿਆ ਬੈਠਾ ਸੀ। ਮਾਸੜ ਨੇ ਜੰਗੀਰੇ ਨੂੰ ਤਾਂ ਗਾਲ੍ਹਾਂ ਕੱਢਣੀਆਂ ਹੀ ਸੀ, ਉਸਨੇ ਆਪਦੇ ਜਵਾਈ ਗਾਮੇ ਦੀ ਵੀ ਮਾਂ ਭੈਣ ਇੱਕ ਕਰਤੀ। ਗਾਮਾ ਗੁੱਸੇ ਦਾ ਮਾਰਿਆ ਪੁੱਠਾ ਹੀ ਮੁੜ ਗਿਆ। ਜੰਗੀਰਾ ਵੀ ਉਸਦੇ ਨਾਲ ਹੀ ਚਲਾ ਗਿਆ। ਚੌਥੇ ਦਿਨ ਜੰਗੀਰਾ ਆਇਆ। ਆਉਣ ਸਾਰ ਗਾਮੇ ਦਾ ਸਿੱਖਿਆ ਸਿਖਾਇਆ ਧੂੰਆਂ ਸੱਥਰ ਪਾ ਕੇ ਬਹਿ ਗਿਆ। ਅਖੇ, ਮੈਂ ਅੱਡ ਹੋਣਾ, ਮੈਨੂੰ ਅੱਧੀ ਜ਼ਮੀਨ ਵੰਡ ਕੇ ਦਿਓ। ਮਾਸੜ ਕਹਿੰਦਾ, ਅੱਡ ਜੀ ਸਦਕੇ ਹੋ ਜਾ, ਪਰ ਜ਼ਮੀਨ ਨਹੀਂ ਮਿਲਣੀ। ਤੂੰ ਮੇਰੀ ਇੱਜ਼ਤ ਰੋਲੀ ਆ। ਜ਼ਮੀਨ ਦਾ ਮੈਂ ਤੈਨੂੰ ਇੱਕ ਊੜਾ ਨਹੀਂ ਦੇਣਾ। ਮੈਂ ਤਾਂ ਤੈਨੂੰ ਬੇਦਖ਼ਲ ਕਰੂੰਗਾ। ਜੰਗੀਰੇ ਦੇ ਨਿੱਤ ਦੇ ਕਲੇਸ਼ ਤੋਂ ਤੰਗ ਆ ਕੇ ਮਾਸੜ ਨੇ ਤਾਰ ਦੇ ਕੇ ਵੱਡੇ ਫੌਜੀ ਮੁੰਡੇ ਹਮੀਰ ਸਿੰਘ ਨੂੰ ਬੁਲਾ ਲਿਆ। ਗਾਮਾ ਹਮੀਰੇ ਦੀ ਹਮਾਇਤ ਲਈ ਆਪਦੇ ਲੰਗਾੜਿਆਂ ਦੀ ਪੰਚਾਇਤ ਬਣਾ ਕੇ ਲੈ ਆਇਆ। ਗੱਲ ਵਧਦੀ ਗਈ, ਨਾ ਮਾਸੜ ਮੰਨੇ ਨਾ ਜੰਗੀਰਾ। ਗਾਮੇ ਤੇ ਜੰਗੀਰੇ ਨੇ ਪੁਲਿਸ ਨਾਲ ਗੰਢ-ਧੁੱਪ ਕਰ ਲਈ। ਇੱਕ ਦਿਨ ਸਾਲੇ ਭਣੋਈਏ ਦੋਹਾਂ ਨੇ ਮਿਲ ਕੇ ਮਾਸੜ ਦਾ ਕਤਲ ਕਰ ਦਿੱਤਾ। ਲਾਸ਼ ਬੋਰੀ 'ਚ ਪਾ ਕੇ ਨਹਿਰ 'ਚ ਸੁੱਟ ਦਿੱਤੀ। ਸਾਰਾ ਪਿੰਡ ਤਰਾਹ-ਤਰਾਹ ਕਰੇ, ਪਰ ਗਵਾਹ ਬਣਨ ਵਾਸਤੇ ਕੋਈ ਤਿਆਰ ਨਾ ਹੋਇਆ। ਥਾਣੇਦਾਰ ਨੇ ਦੋਹਾਂ ਨੂੰ 15 ਕੁ ਦਿਨ ਥਾਣੇ 'ਚ ਰੱਖ ਕੇ ਛੱਡ ਦਿੱਤਾ। ਪਟਵਾਰੀ ਨੇ ਸਾਰੀ ਜ਼ਮੀਨ ਕਾਨੂੰਨ ਮੁਤਾਬਕ ਚਾਰਾਂ ਭੈਣ-ਭਰਾਵਾਂ ਦੇ ਨਾਂ ਚੜ੍ਹਾ ਦਿੱਤੀ। ਗਾਮਾ ਪੂਰਾ ਖੁਸ਼, ਪਰ ਜੰਗੀਰਾ ਦੋਹੱਥੜੀ ਪਿੱਟੇ, ਅਖੇ ਪਿਓ ਵੀ ਮਰਿਆ, ਜ਼ਮੀਨ ਦਾ ਚੌਥਾ ਹਿੱਸਾ ਹੀ ਮਿਲਿਆ। ਸੁੱਖੋ ਦੇ ਨਾਂ ਜ਼ਮੀਨ ਲੱਗੀ ਸੁਣ ਕੇ ਤਾਂ ਸਾਰਾ ਟੱਬਰ ਤੁਰ ਪਿਆ ਉਹ ਕੁੜੀ ਦੀਆਂ ਮਿੰਨਤਾਂ ਕਰਨ। ਚਿੰਤੀ ਨੇ ਕਿਹਾ, ਆਇਆ ਸੀ ਨਾਮਾ ਲੈਣ ਵੀ ਮੈਨੂੰ ਸਾਰੀਆਂ ਸ਼ਰਤਾਂ ਮਨਜ਼ੂਰ ਹਨ ਸੁੱਖੋ ਦੀਆਂ, ਮੈਂ ਅੱਡ ਰਹੂੰਗਾ। ਪਰ ਸੁਖਪਾਲ ਨੇ ਸਾਫ਼ ਜਵਾਬ ਦੇ ਦਿੱਤਾ, ਮੈਂ ਆਪਦੇ ਪਿਓ ਦੇ ਕਾਤਲਾਂ ਦੇ ਘਰ ਨਹੀਂ ਜਾ ਸਕਦੀ। ਵੱਡੀ ਭਰਜਾਈ ਤੇ ਭਰਾ ਹਮੀਰ ਸਿੰਘ ਸੁੱਖੋ ਨੂੰ ਆਪਦੇ ਨਾਲ ਰੁੜਕੀ ਲੈ ਗਏ।
ਦਾਣੇ ਪਾਣੀ ਦੀ ਖੇਡ ਹੈ ਹਰਕੌਰੇ, ਬੰਦਾ ਕਿੱਥੇ ਦਾ ਕਿੱਥੇ ਚਲਿਆ ਜਾਂਦਾ। ਸੁੱਖੋ ਨੇ ਕਦੇ ਸੋਚਿਆ ਵੀ ਨਹੀਂ ਹੋਣਾ ਉਸ ਨੂੰ ਛਾਉਣਿਆਂ ਦਾ ਪਾਣੀ ਵੀ ਪੀਣਾ ਪਊਗਾ। ਚਿੰਤੀ ਨੇ ਹੋਂਕਾ ਲਿਆ। ਹਰਕੌਰ ਚਿੰਤੀ ਨੂੰ ਸੁਖਪਾਲ ਦਾ ਕਰਤਾਰੇ ਨਾਲ ਦੂਜਾ ਵਿਆਹ ਕਿਵੇਂ ਹੋਇਆ ਦੀ ਕਹਾਣੀ ਦੱਸਦੀ ਹੈ। ਚਿੰਤੀ ਵੀ ਆਪਣਾ ਦਰਦ ਭੁੱਲ ਕੇ ਸੁਖਪਾਲ ਦੀ ਕਹਾਣੀ ਬਹੁਤ ਦਿਲਚਸਪੀ ਨਾਲ ਸੁਣਦੀ ਹੈ। ਤੇਰੀਆਂ ਗੱਲਾਂ ਸੁਣ ਕੇ ਹਰਕੌਰੇ, ਮੈਨੂੰ ਤਾਂ ਸੁਖਪਾਲ ਦਾ ਬਹੁਤਾ ਹੀ ਮੋਹ ਆਉਣ ਲੱਗ ਪਿਆ। ਲੱਗਦਾ ਜਿਵੇਂ ਮੇਰੀ ਛੋਟੀ ਹੀ ਭੈਣ ਹੋਵੇ। ਜੇ ਰੱਬ ਨੇ ਇੰਨਾ ਰੂਪ ਦਿੱਤਾ, ਕਿਸਮਤ ਵੀ ਚੰਗੀ ਦੇ ਦਿੰਦਾ। ਕਿਸੇ ਚੰਗੇ ਘਰ ਸਰਦਾਰੀ ਭੋਗਦੀ, ਦਾਈਪੁਣੇ ਦੀ ਨੌਕਰੀ 'ਚ ਕਾਹਨੂੰ ਧੱਕੇ ਖਾਣੇ ਪੈਂਦੇ ਵਿਚਾਰੀ ਨੂੰ। ਜੇ ਕਿਸਮਤ ਚੰਗੀ ਹੁੰਦੀ ਤਾਂ ਛੋਟੀ ਹੁੰਦੀ ਦੀ ਮਾਂ ਕਿਉਂ ਮਰਦੀ? ਜੇ ਕਿਸਮਤ ਚੰਗੀ ਹੁੰਦੀ ਨਾਮਾ ਹੀ ਬੰਦਿਆਂ ਵਰਗਾ ਹੁੰਦਾ। ਕੁਪੱਤਾ ਜੇਠ ਨਾਲ ਵਾਹ ਕਿਉਂ ਪੈਂਦਾ? ਬਾਪ ਕਿਉਂ ਕਤਲ ਹੁੰਦਾ? ਜੇ ਕਿਸਮਤ ਚੰਗੀ ਹੁੰਦੀ ਤਾਂ ਦੂਜੀ ਵਾਰ 25 ਸਾਲ ਵੱਡੇ ਮਲੰਗ ਫੌਜੀ ਨਾਲ ਸਿਰ ਨੜਰ ਕਿਉਂ ਹੁੰਦਾ? ਲਿਖਿਆਂ ਨੂੰ ਕੌਣ ਮੇਟ ਸਕਦਾ ਹਰਕੌਰੇ? ਮੇਰਾ ਸਾਰੀ ਉਮਰ ਕਦੇ ਸਿਰ ਨਹੀਂ ਸੀ ਦੁਖਿਆ। ਤਾਪ ਸੁਭਾਅ ਕੀ ਹੁੰਦਾ ਮੈਨੂੰ ਪਤਾ ਹੀ ਨਹੀਂ, ਪਰ ਜਦੋਂ ਇਹ ਰੋਗ ਚੰਬੜਿਆ ਪਤਾ ਹੀ ਨਹੀਂ ਲੱਗਿਆ। ਹੁਣ ਤੇਰੇ ਸਾਹਮਣੇ ਮੰਜੇ ਨਾਲ ਮੰਜਾ ਹੋਈ ਪਈ ਆਂ। ਇਸ ਨੂੰ ਕਿਸਮਤ ਨਹੀਂ ਕਹਾਂਗੇ ਤਾਂ ਕੀ ਕਹਾਂਗੇ? ਪਰ ਸੁੱਖੋ ਵਰਗੀ ਮਾੜੀ ਕਿਸਮਤ ਕਿਸੇ ਵੈਰੀ ਦੀ ਵੀ ਨਾ ਹੋਵੇ। ਵਿਚਾਰੀ ਨੇ ਇੱਕ ਦਿਨ ਵੀ ਸੁੱਖ ਦਾ ਸਾਹ ਨਹੀਂ ਲਿਆ। ਕੁੜੀਆਂ ਦਾ ਨਾਂ ਲੱਗੀ ਜ਼ਮੀਨ ਵੀ ਸੌ ਟੰਟੇ ਖੜ੍ਹੇ ਕਰਦੀ। ਜ਼ਮੀਨਾਂ ਕੁੜੀਆਂ ਨੂੰ ਵਫ਼ਾ ਨਹੀਂ ਕਰਦੀਆਂ। ਭਾਈ ਹਮੀਰ ਸਿੰਘ ਨੂੰ ਸੁੱਖੋ ਦੀ ਜ਼ਮੀਨ ਦਾ ਨਹੀਂ ਕਰਦੀਆਂ। ਭਾਈ ਹਮੀਰ ਸਿੰਘ ਨੂੰ ਸੁੱਖੋ ਦੀ ਜ਼ਮੀਨ ਦਾ ਲਾਲਚ ਹੋ ਗਿਆ। ਸੁੱਖੋ ਤੋਂ ਤਲਾਕ ਦੀ ਅਰਜ਼ੀ ਦੁਆ ਦਿੱਤੀ। ਗਾਮੇ ਅਤੇ ਨਾਮੇ ਨੇ ਸੌ ਟੁਚਰਾਂ ਭੇਡੀਆਂ। ਜ਼ਮੀਨ ਦਾ ਲਾਲਚ ਤਾਂ ਉਹਨਾਂ ਨੂੰ ਵੀ ਸੀ। ਤੀਜੇ ਦਿਨ ਪੰਚਾਇਤ ਲੈ ਕੇ ਆ ਖੜ੍ਹਿਆ ਕਰਨ, ਕਹਿਣ ਰਾਜ਼ੀਨਾਮਾ ਕਰ ਲਵੋ, ਪਰ ਸੁੱਖੋ ਦੇ ਪੈਰੀਂ ਹੱਥ ਲਾਉਣ ਤੱਕ ਤਾਈਂ ਜਾਣ। ਸਾਰੀਆਂ ਸ਼ਰਤਾਂ ਮੰਨਣ ਨੂੰ ਤਿਆਰ ਹੋ ਗਏ। ਉੱਧਰ ਸੁੱਖੋ ਦੀ ਭਰਜਾਈ ਉਸ ਨੂੰ ਡਰਾਈ ਜਾਏ, ਸੁੱਖੋ ਰਾਜ਼ੀਨਾਮਾ ਨਾ ਕਰੀਂ, ਤੈਨੂੰ ਲਿਜਾ ਕੇ ਮਾਰ ਦੇਣਗੇ। ਜਿਹੜੇ ਬਾਬਾ ਜੀ ਨੂੰ ਮਾਰ ਸਕਦੇ ਹਨ, ਤੈਨੂੰ ਕਿਵੇਂ ਛੱਡਣਗੇ? ਆਖਿਰ 2 ਸਾਲਾਂ ਦੀ ਏਸ ਪਿੱਛੋਂ ਤਲਾਕ ਹੋ ਗਿਆ। ਭਰਾ ਭਰਜਾਈ ਪੂਰੇ ਖੁਸ਼। ਹੁਣ ਹਮੀਰ ਸਿੰਘ ਬਾਪ ਦੀ ਅੱਧੀ ਜ਼ਮੀਨ ਦਾ ਮਾਲਕ ਸੀ। ਉੱਧਰ ਗਾਮੇ ਨੇ ਜੰਗੀਰੇ ਵਾਲੀ ਜ਼ਮੀਨ ਵੀ ਆਪਦੇ ਨਾਮ ਕਰਵਾ ਲਈ। ਜਦੋਂ ਜੰਗੀਰੇ ਨੇ ਜੁਰਮਾਨਾ ਭਰਨਾ ਸੀ, ਉਦੋਂ ਗਾਮੇ ਨੇ ਜੁਰਮਾਨੇ ਦੇ ਪੈਸੇ ਦੇ ਕੇ ਜੰਗੀਰੇ ਤੋਂ ਅਸ਼ਟਾਮ ਤੋਂ ਅੰਗੂਠਾ ਲਵਾ ਲਿਆ ਸੀ। ਜੰਗੀਰਾ ਹੁਣ ਗਾਮੇ ਨੂੰ ਮੁਫ਼ਤ ਦਾ ਨੌਕਰ ਮਿਲ ਗਿਆ ਸੀ। ਉਹ ਨਾਲੇ ਖੇਤ 'ਚ ਕੰਮ ਕਰਦਾ, ਨਾਲੇ ਗਾਮੇ ਦੀ ਅਫ਼ੀਮ ਵੇਚਦਾ। ਗਾਮਾ ਤਾਂ ਹਰਕੌਰੇ ਬਹੁਤਾ ਹੀ ਕੁਪੱਤਾ ਨਿਕਲਿਆ। ਭਰਾ ਦਾ ਘਰ ਉਜਾੜ ਕੇ ਭਰਾ ਦੀ ਜ਼ਮੀਨ ਦਾ ਮਾਲਕ ਬਣ ਗਿਆ। ਸਾਲੇ ਤੋਂ ਪਿਓ ਦਾ ਕਤਲ ਕਰਵਾ ਕੇ ਸਹੁਰਿਆਂ ਦੀ ਅੱਧੀ ਜ਼ਮੀਨ ਦਾ ਮਾਲਕ ਬਣ ਗਿਆ। ਮਾਸੜ ਦੀ ਅੱਧੀ ਜ਼ਮੀਨ ਜਵਾਈ ਲੈ ਗਿਆ ਤੇ ਅੱਧੀ ਵੱਡਾ ਮੁੰਡਾ ਹਮੀਰ ਸਿੰਘ ਲੈ ਗਿਆ। ਅੱਧੀ ਜ਼ਮੀਨ ਵੱਡਾ ਕਿਵੇਂ ਲੈ ਗਿਆ? ਸੁੱਖੋ ਦਾ ਹਿੱਸਾ ਕਿੱਧਰ ਗਿਆ? ਸੁੱਖੋ ਵਾਲਾ ਹਿੱਸਾ ਵੀ ਹਮੀਰ ਸਿੰਘ ਦੇ ਕਬਜ਼ੇ ਵਿੱਚ ਹੀ ਸੀ। ਉਹੀ ਹਿੱਸੇ ਠੇਕੇ 'ਤੇ ਦਿੰਦਾ। ਉਸ ਦੀ ਜ਼ਮੀਨ ਦੇ ਹਿੱਸੇ ਦੇ ਪੈਸੇ ਵੀ ਉਹੀ ਫੜ ਲੈਂਦਾ। ਸੁੱਖੋ ਕਿਵੇਂ ਕਹਿੰਦੀ ਵੀ ਮੇਰੇ ਹਿੱਸੇ ਦੇ ਪੈਸੇ ਮੈਨੂੰ ਦੇ ਦੇ। ਸੁੱਖੋ ਦੇ ਨਾਮ ਜ਼ਮੀਨ ਸੀ, ਇਸ ਨੂੰ ਚੰਗਾ ਵਰ ਮਿਲ ਸਕਦਾ ਸੀ। ਮਿਲ ਤਾਂ ਸਕਦਾ ਸੀ ਜੇ ਭਰਾ ਭਰਜਾਈ ਦੀ ਨੀਅਤ ਸਾਫ਼ ਹੁੰਦੀ। ਸੁੱਖੋ ਦਾ ਵਿਆਹ ਕਰਨ ਨਾਲ ਜ਼ਮੀਨ ਹੱਥੋਂ ਨਿਕਲਦੀ ਸੀ। ਜੇ ਹਮੀਰ ਸਿਉਂ ਨੂੰ ਸੁੱਖੋ ਦੇ ਵਿਆਹ ਦਾ ਫ਼ਿਕਰ ਹੁੰਦਾ ਤਾਂ ਉਹ ਤਲਾਕ ਹੀ ਕਰਵਾਉਂਦਾ।
ਅਗਲੇ ਮਿੰਨਤਾਂ ਕਰਕੇ ਲੈ ਜਾਂਦੇ ਸੀ, ਤੋਰ ਦਿੰਦਾ। ਭਰਾ ਭਰਜਾਈ ਨੇ ਕੁੜੀ ਨੂੰ ਡਰਾ ਦਿੱਤਾ ਵੀ ਤੈਨੂੰ ਮਾਰ ਦੇਣਗੇ ਜੇ ਇਹੋ ਹਾਲ ਰਿਹਾ ਤਾਂ ਹਰਕੌਰੇ, ਕਿਸੇ ਦਿਨ ਜੱਟ ਧੀਆਂ ਭੈਣਾਂ ਦੇ ਵਿਆਹ ਕਰਨੋਂ ਹਟ ਜਾਣਗੇ। ਮੈਨੂੰ ਇਉਂ ਲੱਗਦਾ ਬਚਿੰਤ ਕੌਰੇ, ਲੋਕ ਕੁੜੀਆਂ ਜੰਮਣੋਂ ਹਟ ਜਾਣਗੇ, ਧੀਆਂ ਜੰਮਣਗੀਆਂ ਨਾ ਧੀਆਂ ਜੰਮਣਗੀਆਂ, ਇਹ ਆਪਦੇ ਵੱਸ ਹੁੰਦੇ। ਰੱਬ ਦੀ ਮਰਜ਼ੀ ਐ ਧੀ ਦੇਵੇ ਜਾਂ ਪੁੱਤ। ਨਹੀਂ ਬਚਿੰਤ ਕੌਰੇ, ਹੁਣ ਇਹ ਰੱਬ ਦੀ ਮਰਜ਼ੀ ਨਹੀਂ, ਮਾਂ ਬਾਪ ਦੀ ਮਰਜ਼ੀ ਐ। ਜੇ ਉਹ ਧੀ ਨਹੀਂ ਚਾਹੁੰਦੇ, ਉਹਨਾਂ ਦੇ ਘਰ ਧੀ ਨਹੀਂ ਜੰਮ ਸਕਦੀ। ਸ਼ਹਿਰਾਂ 'ਚ ਡਾਕਟਰ ਥਾਂ-ਥਾਂ ਮਸ਼ੀਨਾਂ ਰੱਖੀ ਬੈਠੇ ਨੇ। ਜੰਮਣ ਤੋਂ ਪਹਿਲਾਂ ਹੀ ਮੁੰਡੇ ਕੁੜੀ ਦਾ ਪਤਾ ਲੱਗ ਜਾਂਦਾ। ਧੀਆਂ ਨੂੰ ਜੰਮਣ ਤੋਂ ਪਹਿਲਾਂ ਹੀ ਮਾਰ ਦਿੱਤਾ ਜਾਂਦਾ। ਅਜਿਹਾ ਪਾਪ ਕਰਨ ਤੋਂ ਪਹਿਲਾਂ ਮਾਵਾਂ ਰੌਲਾ ਨਹੀਂ ਪਾਉਂਦੀਆਂ। ਰੌਲਾ ਪਾਉਣ ਵਾਲੀਆਂ ਮਾਵਾਂ ਮਸ਼ੀਨਾਂ ਵਾਲੇ ਡਾਕਟਰਾਂ ਕੋਲ ਹੀ ਨਹੀਂ ਜਾਂਦੀਆਂ। ਜੇ ਧੀਆਂ ਜੰਮਣ ਤੋਂ ਪਹਿਲਾਂ ਹੀ ਕਤਲ ਹੁੰਦੀਆਂ ਰਹੀਆਂ, ਫਿਰ ਲੋਕ ਪੁੱਤਾਂ ਦੇ ਵਿਆਹ ਕਿਹਦੇ ਨਾਲ ਕਰਨਗੇ? ਭੇਡਾਂ ਬੱਕਰੀਆਂ ਨਾਲ? ਹਰਕੌਰ ਦੀ ਇਸ ਗੱਲ ਤੋਂ ਚਿੰਤੀ ਦਾ ਹਾਸਾ ਨਿਕਲ ਗਿਆ। ਦੋਵੇਂ ਜਣੀਆਂ ਕਿੰਨਾ ਹੀ ਚਿਰ ਹੱਸਦੀਆਂ ਰਹੀਆਂ। ਤੂੰ ਹੀ ਇਉਂ ਦੱਸ ਹਰਕੌਰੇ, ਸੁਖਪਾਲ ਦਾ ਕਰਤਾਰੇ ਨਾਲ ਸਿਰ ਨੜ ਕਿਵੇਂ ਹੋਇਆ? ਕਰਤਾਰਾ ਅਤੇ ਹਮੀਰ ਸਿੰਘ ਇੱਕ ਪਲਟਨ 'ਚ ਸਨ। ਦੋਵੇਂ ਪੱਗ-ਵੱਟ ਮਿੱਤਰ। ਦੁੱਖ-ਸੁੱਖ ਦੀ ਸਾਂਝ ਸੀ। ਦੋਹਾਂ ਨੇ ਅਗਲੇ ਸਾਲ ਪੈਨਸ਼ਨ ਆਉਣਾ ਸੀ। ਦੋਹਾਂ ਦੀ ਆਪਣੀ-ਆਪਣੀ ਚਿੰਤਾ ਸੀ। ਜਿੱਥੇ ਹਮੀਰ ਸਿੰਘ ਨੂੰ ਘਰ ਆ ਕੇ ਖੇਤੀ ਕਰਨ ਦਾ ਫਿਕਰ ਸੀ, ਉੱਥੇ ਕਰਤਾਰੇ ਨੂੰ ਆਪਦੀ ਰੋਟੀ ਦੀ ਚਿੰਤਾ। ਹਮੀਰ ਸਿੰਘ ਚਾਹੁੰਦਾ ਸੀ ਕਿ ਸੁੱਖੋ ਜ਼ਮੀਨ ਦੀ ਰਜਿਸਟਰੀ ਉਸ ਦੇ ਨਾਮ ਕਰਵਾ ਦੇਵੇ ਤੇ ਕਰਤਾਰਾ ਸਿੰਘ ਚਾਹੁੰਦਾ ਸੀ ਸੁੱਖੋ ਨਾਲ ਉਸ ਦਾ ਵਿਆਹ ਹੋ ਜਾਵੇ ਤੇ ਉਸ ਦੀ ਰੋਟੀ ਪੱਕਦੀ ਹੋ ਜੇ। ਇੱਕ ਦਿਨ ਰਮ ਦੇ ਨਸ਼ੇ 'ਚ ਦੋਨਾਂ ਨੇ ਖੁੱਲ੍ਹ ਕੇ ਗੱਲਾਂ ਕੀਤੀਆਂ। ਜੰਗੀਰ ਸਿੰਘ ਸੁੱਖੋ ਦਾ ਵਿਆਹ ਕਰਤਾਰੇ ਨਾਲ ਕਰਨ ਨੂੰ ਤਿਆਰ ਸੀ, ਪਰ ਉਸ ਦੀ ਸ਼ਰਤ ਕਿ ਕਰਤਾਰਾ ਸੁੱਖੋ ਵਾਲੀ ਜ਼ਮੀਨ ਨਾ ਮੰਗੇ। ਕਰਤਾਰੇ ਨੂੰ ਜ਼ਮੀਨ ਦੀ ਨਹੀਂ, ਤੀਵੀਂ ਦੀ ਲੋੜ ਸੀ। ਰੋਟੀ ਪਕਾਉਣ ਵਾਲੀ ਸੁੱਖੋ ਦੀ ਲੋੜ ਸੀ। ਦੋਨੋਂ ਦੋਸਤਾਂ ਦਾ ਸਮਝੌਤਾ ਹੋ ਗਿਆ। ਹੌਲੀ-ਹੌਲੀ ਸੁੱਖੋ ਦੇ ਭਰਾ ਭਰਜਾਈ ਨੇ ਸੁੱਖੋ ਨੂੰ ਕਰਤਾਰੇ ਨਾਲ ਵਿਆਹ ਕਰਵਾਉਣ ਲਈ ਮਨਾਉਣਾ ਸ਼ੁਰੂ ਕਰ ਦਿੱਤਾ। ਮੈਂ ਵਿਆਹ ਨਹੀਂ ਕਰਾਉਣਾ ਬਾਈ, ਵਿਆਹ ਕਰਵਾ ਕੇ ਮੈਂ ਕੀ ਖੱਟਿਆ? ਕੰਜਰਾਂ ਨੇ ਪਹਿਲਾਂ ਮੇਰੀ ਇੱਜ਼ਤ ਲੁੱਟਣੀ ਚਾਹੀ, ਫਿਰ ਭਰਾ ਨੂੰ ਪੁੱਠੇ ਰਾਹ ਪਾ ਕੇ ਪੁੱਤ ਹੱਥੋਂ ਪਿਓ ਦਾ ਕਤਲ ਕਰਵਾਇਆ, ਅੱਧੀ ਜ਼ਮੀਨ ਸਾਂਭ ਲਈ, ਮੇਰੀ ਧੀ ਮੈਥੋਂ ਖੋਹ ਲਈ। ਬਾਈ ਭਾਬੀ, ਮੈਂ ਮੁੜ ਵਿਆਹ ਦੇ ਸਿਆਪੇ 'ਚ ਨਹੀਂ ਪੈਣਾ। ਮੈਂ ਬਚਿੰਤ ਕੌਰੇ ਤੈਨੂੰ ਦੱਸਣਾ ਭੁੱਲ ਗਈ, ਸੁੱਖੋ ਦੀ ਗੋਦ 'ਚ ਇੱਕ ਕੁੜੀ ਵੀ ਸੀ। ਤਲਾਕ ਤੋਂ 4 ਸਾਲ ਪਿੱਛੋਂ ਅਗਲੇ ਮੁਕੱਦਮਾ ਕਰਕੇ ਕੁੜੀ ਵੀ ਲੈ ਗਏ। ਕੁੜੀ ਤੋਂ ਕੀ ਹਲ ਵਾਹੁਣਾ ਸੀ ਸੁਖਪਾਲ ਨੇ? ਚੰਗਾ ਹੋਇਆ ਲੈ ਗਏ। ਧੀਆਂ ਦੀ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ। ਕੁੜੀਆਂ ਆਲਿਆਂ ਨੂੰ ਤਾਂ ਰਾਤ ਨੂੰ ਨੀਂਦ ਨਹੀਂ ਆਉਂਦੀ। ਜ਼ਮੀਨ ਦਾ ਲਾਲਚ ਜੱਟ ਦਾ ਖਹਿੜਾ ਨਹੀਂ ਛੱਡਦਾ ਬਚਿੰਤ ਕੌਰੇ। ਇਸੇ ਜ਼ਮੀਨ ਨੇ ਹੁਣ ਸੁੱਖੋ ਦੇ ਭਰਾ ਭਰਜਾਈ ਦਾ ਦਿਮਾਗ ਖਰਾਬ ਕਰ ਰੱਖਿਆ ਸੀ। ਉਹ ਲੋਕ ਲਾਜ ਨੂੰ ਸੁੱਖੋ ਦੇ ਵਿਆਹ ਦੀ ਗੱਲ ਕਰਦੇ ਸਨ, ਪਰ ਜ਼ਮੀਨ ਸੁੱਖੋ ਨੂੰ ਨਹੀਂ ਦੇਣਾ ਚਾਹੁੰਦੇ ਸਨ। ਆਹ ਤਾਂ ਹਰਕੌਰੇ ਕੋਈ ਗੱਲ ਨਾ ਹੋਈ। ਆਖਿਰ ਉਹੋ ਹੀ ਗੱਲ ਹੋਈ ਨਾ ਬਚਿੰਤ ਕੌਰੇ। ਭਰਾ ਭਰਜਾਈ ਨੇ ਮੂੰਹੋਂ ਠੱਗਣੀਆਂ ਗੱਲਾਂ ਮਾਰ ਕੇ ਸੁੱਖੋ ਨੂੰ ਭਰਮਾ ਲਿਆ। ਉਸਨੇ ਹਮੀਰ ਸਿੰਘ ਦੇ ਨਾਂ ਜ਼ਮੀਨ ਦੀ ਰਜਿਸਟਰੀ ਕਰਵਾ ਦਿੱਤੀ ਤੇ ਹਮੀਰ ਸਿੰਘ ਨੇ ਸੁੱਖੋ ਨੂੰ ਉਸ ਤੋਂ 25 ਸਾਲ ਵੱਡੇ ਕਰਤਾਰੇ ਨਾਲ ਤੋਰ ਦਿੱਤਾ। ਬਾਕੀ ਦੀ ਕਹਾਣੀ ਅਸੀਂ ਕੱਲ੍ਹ ਪੜ੍ਹਾਂਗੇ।